ਲਓ ਵੀ ਮਿੱਤਰੋ, ਬਾਈ ਜੰਟੇ ਕੋਲੇ ਪਹੁੰਚੇ ਆ। ਕਰਦੇ ਆਪਾਂ ਸਟਾਰਟਿੰਗ, ਪਹਿਲਾਂ ਬਾਈ ਜੰਟੇ ਨੂੰ ਮਿਲਦੇ ਆ। ਕੀ ਹਾਲ ਆ ਬਾਈ ਜੀ?
ਵਧੀਆ ਵੀਰੇ, ਤੂੰ ਸੁਣਾ ਜੱਸੀ?
ਹੋਰ ਠੀਕ ਠਾਕ ਹੋ?
ਸੈੱਟ ਆ ਵੀਰੇ, ਤੂੰ ਆਪਣੇ ਦੱਸ ਕਿੱਦਾਂ ਠੀਕ ਆ?
ਵਧੀਆ ਵਧੀਆ ਜੀ।
ਵਧੀਆ ਚਾਹੀਦੇ ਭਰਾ।
ਜਾਂਦੇ ਫਿਰ ਝੋਟੇ ਹੈ ਅੱਜ ਤੱਕ ਕਰੋਗੇ ਧਮਾਕਾ?
ਸਾਰਾ ਮਾਲ ਨਵਾਂ। ਹਾਂ, ਧਮਾਕਾ ਆਪਣਾ ਹੁੰਦਾ ਹੀ ਹੁੰਦਾ ਵੀਰੇ।
ਠੀਕ ਆ, ਠੀਕ ਆ, ਠੀਕ ਆ। ਕਿੰਨੇ ਨਗ ਆ ਵੀਰੇ ਆਪਣੇ ਕੋਲ ਜੰਟੇ?
ਅੱਜ 6 ਨਗ, 6 ਨਗ।
6 ਨਗ, ਛੋਟੇ ਰੇਟਾਂ 'ਚ।
ਹਾਂ, ਛੋਟੇ ਵੱਡੇ ਥੋੜੇ ਮੈਕਸੀ ਅੱਜ।
ਠੀਕ ਆ, ਠੀਕ ਆ ਜੀ।
ਹਾਂ, ਥੋੜੇ ਟਰਾਈ ਹੋਈ ਜਾਂਦੇ, ਵਿਕੀ ਜਾਂਦਾ ਨਾਲ ਦੀ ਨਾਲ ਮਾਲ ਵੀਰੇ।
ਜਾਣੀ ਕਿ ਠੀਕ ਆ, ਹਰੇਕ ਦੇ ਬੜੇ ਦਾ ਆਪਣੇ ਟਰੈਕਟਰ ਮਿਲ ਜੂਗਾ ਆਪਾਂ ਨੂੰ।
ਹਰ ਇੱਕ ਬਜਟ ਦਾ ਹੀ ਆਊਗਾ ਆਪਣੇ ਕੋਲ, ਸਾਰੇ ਵੱਖੋ ਵੱਖਰੇ ਆ।
ਠੀਕ ਆ, ਠੀਕ ਆ, ਓਕੇ। ਕਰੀਏ ਫਿਰ ਸਟਾਰਟ ਹੈ।
ਕਰੋ ਜੀ ਸਟਾਰਟ।
ਤੇ ਆਹ ਸਵਰਾਜ ਖੜਾ ਵੀਰੇ 855।
ਸਵਰਾਜ ਅੱਜ ਆਇਆ ਜੱਸੀ ਆਪਣੇ ਕੋਲ, ਕੋਕਾ ਪੀਸ ਹੀ ਆ।
ਹਾਂ,
ਇੱਕ ਚੈੱਕ ਕਰਾ ਬਾਈ ਬਾਡੀ ਬੁੱਡੀ। 4 ਮਾਡਲ ਆ, 2004।
ਦਿਖਾ ਮਿੱਤਰਾ ਇਧਰੋਂ ਆ ਬਾਡੀ ਲਾਈਨ ਦਾ ਤਾਂ 2004 ਮਾਡਲ ਆ ਵੀਰੇ।
ਹਾਂ, 2004।
ਠੀਕ ਆ।
ਟਰੈਕਟਰ ਸੁਨੱਖਾ ਬਣ ਦਿਖਾ ਥੱਲੇ, ਬਹੁਤ ਸੋਹਣਾ ਸ਼ੋ ਛੱਪੇ ਦਾ ਬਹੁਤ ਸੋਹਣਾ ਟਰੈਕਟਰ।
ਤੇ ਬਾਡੀ ਲਾਈਨ ਦਾ ਬਹੁਤ ਸਾਫ ਪਿਆ ਹੈ ਵੀਰੇ। ਹਾਂ, ਆ ਸ਼ੋ ਸ਼ੋ ਤੇ ਮਾਰ ਮਿੱਤਰਾ ਕੈਮਰਾ, ਦਿਖਾ ਦੇ ਇਧਰੋਂ ਵੀ ਤੇ ਇਧਰੋਂ ਵੀ ਦਿਖਾ ਮਾੜਾ।
ਸਾਰੀ ਸ਼ੋਸ਼ਾ ਦਿਖਾ, ਚੈੱਕ ਕਰਾ
ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਆ ਵੀਰੇ ਹੈ।
ਪੂਰਾ ਸੁਨੱਖਾ।
ਤੇ ਪੇਂਟ ਪੂੰਟ ਦਾ ਵੀਰੇ ਕਿਵੇਂ ਓਰੀਜਨਲ?
ਕੱਲੇ ਮਰਗਾੜ ਆ ਵੀਰੇ।
ਅੱਛਾ, ਮਗਰਾੜ ਆ ਕੱਲੇ।
ਹਾਂ, ਰੈਮ ਰੂਮ ਬਾਡੀ ਸਭ ਕੁਝ ਓਰੀਜਨਲ ਆ, ਕੱਲੇ ਮਰਗਾੜ ਪੇਂਟ ਆ ਵੀਰੇ, ਉਹ ਵੀ ਫੁੱਲ।
ਠੀਕ ਆ, ਠੀਕ ਆ, ਮਗਰਾੜ ਹੀ ਆ ਕੱਲੇ।
ਹਾਂ, ਐ ਨਹੀਂ ਹੋਊਗਾ ਵੀ ਸ਼ਾਰਟ ਆਇਆ, ਪੂਰੇ ਫੁੱਲ ਹੀ ਪੇਂਟ ਅੰਦਰੋਂ ਬਾਹਰੋਂ ਲਵਾ ਕੇ ਕਰਾਏ ਹੋਏ ਆ ਬੰਦੇ ਨੇ।
ਓਕੇ ਓਕੇ ਓਕੇ, ਠੀਕ ਆ ਵੀਰੇ।
ਹਾਂ
ਤੇ ਬਾਕੀ ਆ ਜਿਵੇਂ ਪੈਰ ਪੂਰ ਦਾਣ ਉਵੇਂ ਛੱਡੇ ਵੇ ਆਪਣੇ ਹਨਾ, ਨਾਲ ਦਾ ਹੀ ਸਾਰਾ ਕੁਝ ਹੈ,
ਬਈ, ਨਾਲ ਦੇ ਨਾਲ ਦੇ ਨਾਲ ਦੇ ਸਾਰਾ ਕੁਝ, ਹੋਰ ਕਿਤੇ ਵੀ ਕੋਈ ਬੂੰਦ ਵੀ ਨਹੀਂ ਲੱਗੀ ਰੰਗ ਦੀ।
ਓਰੀਜਨਲ ਹੀ ਆ।
ਹਾਂ,
ਠੀਕ ਆ, ਕਿਤੋਂ ਕੋਈ ਟੱਚਿੰਗ ਨਹੀਂ ਗਈ, ਮਤਲਬ ਮਗਰਾੜ ਆ ਕੱਲੇ।
ਪੱਕਾ ਭੂਰਾ ਵੀ ਟੱਚ ਨਹੀਂ ਜੱਸੀ, ਐ ਨਹੀਂ ਹੋਊਗਾ ਜਿਹੜੀ ਚੀਜ਼ ਮੇਰੇ ਤੈਨੂੰ ਪਤਾ ਮੇਰੀ ਥੋੜੀ ਦੱਸ ਹੁੰਦੀ ਆ, ਆਪਾਂ ਕਦੇ ਨਹੀਂ ਉਹ ਗੱਲ ਕਰਦੇ, ਪੱਕਾ ਦੱਸ ਦੇਣਾ ਜਿਹੜੀ ਕੋਈ ਗੱਲ ਆ ਦਾ।
ਆ ਜਾ। ਠੀਕ ਆ, ਇਧਰੋਂ ਦਿਖਾ ਵੀਰੇ। ਆ ਬਹੁਤ ਸਾਫ ਪਿਆ ਵੀਰੇ ਹੈ ਨਾ ਟਰੈਕਟਰ, ਸੁੱਕਾ ਹੀ ਪਿਆ।
ਸਾਰਾ ਰੀਜਨਲ ਟਰੈਕਟਰ ਯਾਰ, ਮੈਂ ਕਹਿੰਦਾ ਜਿਹੜੀ ਚੀਜ਼ ਕਹਿਤੀ ਉਹ ਨਿਕਲੂ ਜੱਸੀ।
ਠੀਕ ਆ, ਠੀਕ ਆ ਵੀਰੇ। ਤੇ ਟਾਇਰਾਂ ਦੀ ਵੀਰੇ ਜੰਟੇ 'ਚ ਗੱਲ ਕਰੀਏ ਆਪਾਂ।
ਟਰੈਕਟਰ ਆਪਣੇ ਉਹ ਨਹੀਂ ਹੋਣਗੇ। ਟਾਇਰ ਗੱਲ ਕਰੀਏ ਵੀਰੇ, ਟਾਇਰ ਤਾਂ ਮੂਹਰਲੇ ਹੈਗੇ ਆ 70 ਕੁ ਪੈਸੇ।
ਹਾਂ, ਆਹ 70 ਕੁ ਪੈਸੇ ਹੈ ਨਾ,
ਹਾਂ, ਮਗਰਲੇ ਤਾਂ 30 ਪੈਸੇ ਆ।
ਆਹ 30 ਪੈਸੇ।
ਹਾਂ, ਪਰ ਰੈਮਾਂ ਰੂਮਾਂ ਦਾ ਪੂਰਾ ਯਾਰ ਖਰਾ ਪਿਆ ਟਰੈਕਟਰ, ਖਰਾ ਪਿਆ।
ਠੀਕ ਆ। ਬਾਕੀ ਰੈਮ ਰੂਮ ਬਹੁਤ ਸਾਫ ਪਿਆ ਹੈ ਨਾ। ਹਾਂ, ਖਰਾਬ ਆ ਟਰੈਕਟਰ ਹੈ। ਠੀਕ ਆ।
ਮੈਂ ਪਿੱਛੋਂ ਚੈੱਕ ਕਰਾ ਦੇ ਟਰੈਕਟਰ ਨੂੰ।
ਤੇ ਕੰਪਨੀ ਦੇ ਟਾਇਰ ਲੱਗੇ ਹੈ ਵੀਰੇ ਗੁੱਡੀਅਰ ਦੇ।
ਗੁੱਡੀਅਰ ਦੇ ਵੀਰੇ, 14 ਦੇ ਗੁੱਡੀਅਰ ਦੇ।
ਆਹ ਮਗਰਾੜ ਮਗਰੂੜ ਦਿਖਾ ਦੇ ਮਿੱਤਰਾ ਵਿੱਚੋਂ।
ਗਾਰਡ ਪੇਂਟ ਆ ਅੰਦਰੋਂ ਬਾਹਰੋਂ ਪੂਰੇ, ਐ ਨਹੀਂ ਖੁਲਾ ਕੇ ਕਰਾਏ ਬੰਦਾ, ਰੀਜਨਲ ਵੀ, ਐ ਨਹੀਂ ਉਵੇਂ ਦੇਸੀ ਆ ਰੰਗ, ਵਧੀਆ ਸਾਫ਼ ਹੋਏ ਆ।
ਅੰਦਰੋਂ ਬਾਹਰੋਂ ਓਰੀਜਨਲ। ਬਿਲਕੁਲ ਬਿਲਕੁਲ, ਵਧੀਆ ਕੁਆਲਿਟੀ ਦਾ, ਮਤਲਬ ਪੇਂਟ ਵੀ ਵਧੀਆ ਵੱਜਿਆ।
ਹਾਂ, ਵਧੀਆ ਕੁਆਲਿਟੀ ਦੇ, ਵਧੀਆ ਵਧੀਆ ਵੀਰੇ।
ਠੀਕ ਆ, ਠੀਕ ਆ। ਬਾਕੀ ਇਧਰੋਂ ਦਿਖਾ ਦੇ ਮਿੱਤਰਾ, ਹੁੱਕ ਹੁੱਕ ਦਿਖਾ ਦੇ।
ਕੋਈ ਗਲੇ ਗੁਲੇ ਨਹੀਂ ਸੀਗਾ, ਕਈ ਵਾਰ ਰੰਗ ਡਾਊਨ ਪੈ ਜਾਂਦਾ।
ਠੀਕ ਆ ਜੀ, ਓਕੇ।
ਹਾਂ,
ਬਾਕੀ ਅੰਦਰੋਂ ਦਿਖਾ ਮਗਰਾੜ ਮੂੜ ਐਨ ਕੱਲੀ ਕੱਲੀ ਚੀਜ਼ ਐਨ ਵਧੀਆ ਪਈ ਕੰਡੀਸ਼ਨ ਦੇ ਵਿੱਚ ਹੈ ਵੀਰੇ।
ਮੈਂ ਕਹਿੰਦਾ ਯਾਰ ਜੱਸੀ ਚੀਜ਼ ਆ ਤੋਹਫਾ, ਜਿਵੇਂ ਤੂੰ 6 ਮਾਡਲ ਵੇਚਿਆ ਨਾ ਤੇ ਉਵੇਂ ਹੀ ਆ।
ਠੀਕ ਆ। ਹਾਂ, ਉਵੇਂ ਹੀ ਆ ਨਾ।
ਓਏ
ਠੀਕ ਆ। ਟਰੈਕਟਰ ਤਾਂ ਬਈ ਆਪਣੇ, ਹਾਂ ਬਿਲਕੁਲ
ਉਹ ਆਪਾਂ ਵੀਡੀਓ ਤੇ ਟਰੈਕਟਰ ਜ਼ਿਆਦਾ ਵੇਚਦੇ ਆ ਨਾ, ਤੇ ਆਪਣੇ ਕੋਲ ਗਾਹਕ ਵੀਡੀਓ ਤੇ ਵੇਖ ਕੇ ਹੀ ਆਉਂਦੇ ਭਰਾ।
ਵੇਖ ਕੇ ਹੀ ਆਉਂਦੇ ਆ।
ਜਿਹੜੀ ਚੀਜ਼ ਦੱਸੀ ਉਹੀ ਨਿਕਲੇ, ਫਿਰ ਸਵਾਦ ਆ ਕੰਮ ਦਾ।
ਬਾਕੀ ਵੀਰੇ ਜੰਟੇ ਬੈਟਰੀ ਬੂਟਰੀ ਓਕੇ ਆ ਜਮਾਂ ਜੀ, ਸੈਲਫ ਸਟਾਰਟ ਆ।
ਸੈਲਫ ਸਟਾਰਟ ਟਰੈਕਟਰ ਜੀ। ਹਾਂ, ਸੈਲਫ ਸਟਾਰਟ।
ਠੀਕ ਆ, ਠੀਕ ਆ। ਪਾਰਟੀ ਕਿਹਦੀ ਹੈ ਆਪਾਂ ਗੱਲ ਕਰੀਏ?
ਪਾਰਟੀ ਇਹ ਮੇਰੇ ਦੂਜੇ ਨਾਂ ਤੇ ਵੀਰੇ।
ਦੂਜੇ ਨਾਲ।
ਬਾਗੇ ਵਾਲੇ ਦਾ।
ਬਾਗੇ ਵਾਲੇ।
ਲੋਕਲ ਹੀ ਆ।
ਲੋਕਲ ਹੀ ਆ।
ਲੋਕਲ ਨੰਬਰ ਵੀ ਬਾਗੇ ਵਾਲੇ ਚ ਹੀ ਆ।
ਅੱਛਾ, 4 ਮਾਡਲ ਹੈ।
2004 ਮਾਡਲ ਆ।
ਠੀਕ ਆ। ਤੇ ਓਕੇ।
ਪੰਜਾਬ ਨੰਬਰ ਟਰੈਕਟਰ ਆ। ਠੀਕ ਹੈ, ਇੰਜਨ ਗੇਅਰ ਫੁੱਲ ਚੰਗਾ, ਟਾਇਰ ਬੈਕ ਜੂ ਘਸਿਆ।
ਠੀਕ ਆ। ਠੀਕ ਆ। ਹਾਂ, ਉਹ ਚ ਰੇਟ ਆ।
ਉਹ ਜਿਹਾ ਰੇਟ ਹੈ ਕਿ ਜਾਇਜ਼, ਬਿਲਕੁਲ ਜਾਇਜ਼ ਰੇਟ ਦੂੰਗਾ ਜੱਸੀ।
ਬਿਲਕੁਲ ਬਿਲਕੁਲ। ਬਾਕੀ ਦੱਸ ਕੇ ਹੋ ਜਾਊ ਕੁਛ ਹੋਊਗਾ ਨਾ ਵੀਰੇ।
ਹਾਂ ਹਾਂ ਹਾਂ,
ਠੀਕ ਆ। ਕੀ ਡਿਮਾਂਡ ਕਰਦੇ ਵੀਰੇ ਇਹਦੀ?
ਡਿਮਾਂਡ ਤੇ ਯਾਰ ਕਰਦਾ 2,15,000 ਰੁਪਏ।
2.15।
ਹਾਂਜੀ, ਜੇ ਇਹਦਾ ਰੇਟ ਫਿਕਸ ਹੀ ਦੇ ਦਿੰਨੇ ਆ, ਕੋਈ ਬਾਹਲਾ ਨਹੀਂ ਕਰਨਾ ਇਹਦੇ ਚ, ਮਾਨਤਾ ਨਹੀਂ ਹੋਣਾ ਗਾ, ਹਨਾ।
ਠੀਕ ਆ। ਠੀਕ ਆ ਵੀਰੇ।
1,95,000 ਦਾ ਰੇਟ ਦੇ ਯਾਰ, 195 ਦਾ।
1.95 ਦਾ। ਠੀਕ ਆ।
2004 ਮਾਡਲ, 855, ਡਬਲ ਕਲੱਚ, 6 ਚਰੀ।
ਅੱਛਾ, 2.15 ਆਪਾਂ ਡਿਮਾਂਡ ਕਰਦੇ ਆ, 1.95, 20,000 ਰੁਪਏ ਛੱਡ ਦਾਂਗੇ।
ਹਾਂਜੀ, 20,000 ਛੋਟ ਨਾ ਦੇ ਦਾਂਗੇ, 20,000 ਛੋਟ ਕਰ ਦੇ, 195।
1.95 ਦਾ ਟਰੈਕਟਰ। ਲਓ ਮਤਲਬ 1.95 ਟਰੈਕਟਰ ਆ ਲਿਆ ਸਕਦੇ ਹੋ ਤੁਸੀਂ। ਟਰੈਕਟਰ ਦਿਖਾ ਦੇ ਮਿੱਤਰਾ, ਦੂਰੋਂ ਦਿਖਾ ਦੇ ਨਾ।
855 ਟਰੈਕਟਰ ਆ ਨਗੀਨੇ ਵਰਗਾ, ਪਰ ਟਾਇਰ ਘੱਟ ਕਰਕੇ ਟਰੈਕਟਰ ਰੇਟ 'ਚ ਦਿੰਨਾ।
ਰੇਟ ਚ ਦਿੰਨੇ।
ਹਾਂ,
ਠੀਕ ਆ। ਬਾਕੀ ਟਰੈਕਟਰ ਓਰੀਜਨਲ ਆ ਹਨਾ।
ਬਾਕੀ ਸਾਰਾ ਬਾਈ ਕਿਤੋਂ ਦਿਖਾ ਦੇ, ਚੈੱਕ ਕਰ ਲੈ ਜੱਸੀ, ਕੋਈ ਨਹੀਂ
ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ, ਕਿਸੇ ਪਾਸੋਂ ਲੀਕ ਸ਼ੇਕ ਨਹੀਂਗਾ। ਆ ਦੇ।
ਕਿਸੇ ਪਾਸੋਂ ਵੀ ਕੋਈ ਤੌਂਕਾ ਤੇਲ ਦਾ ਨਹੀਂ ਰੇਟ ਸੜਦਾ।
ਹਾਂ, ਬਾਕੀ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਆਪਣਾ ਕੋਈ ਵੀਰ।
ਵਾਹ ਕੇ ਚੈੱਕ ਕਰਕੇ ਲੈ ਜਾਓ ਯਾਰ, ਇਹ ਤਾਂ ਗੱਲ ਹੀ ਤਸੱਲੀ ਆ ਜੀ।
ਲਓ ਮਿੱਤਰੋ, 4 ਮਾਡਲ ਆ ਹਨਾ ਵੀਰੇ।
ਇੰਜਨ ਗੇਅਰ ਦਾ ਖਰਾ। ਹਾਂ, 4 ਮਾਡਲ।
ਠੀਕ ਆ। ਤੇ ਆਹ 3610 ਫੇਰ ਲਿਆਂਦਾ ਹੈ, ਇਹਦੀ ਬਹੁਤ ਡਿਮਾਂਡ ਆ ਬਾਈ।
36 ਦਾ ਇਹ ਤੂੰ 36 ਦਾ ਦੀ ਡਿਮਾਂਡ ਸੀ ਯਾਰ।
ਹਾਂ
36 ਦਾ ਉਦੋਂ ਆਪਾਂ 10 ਕੁ ਦਿਨ ਪਹਿਲਾਂ ਵੇਚਿਆ, ਫੋਨ ਨਿੱਤ ਆਈ ਜਾਂਦਾ ਸੀ ਬਾਈ 36 ਦਾ, 36 ਦਾ ਹੁੰਦੀ ਸੀਗੀ।
ਹਾਂ ਹਾਂ, ਮੈਨੂੰ ਮੈਸੇਜ ਬਹੁਤ ਆਇਆ ਬਾਈ।
36 ਦਾ ਅੱਜ ਵੇਚ ਕੇ ਲਿਆਂਦਾ, 91 ਮਾਡਲ ਟਰੈਕਟਰ ਆ।
ਠੀਕ ਆ ਠੀਕ ਆ। ਇਹ ਫੇਰ ਕੋਕਾ ਪੀਸ ਲਿਆਂਦਾ ਹੈ।
ਕੋਕਾ ਪੀਸ ਵੀਰੇ, ਟਰੈਕਟਰ ਚੈੱਕ ਕਰਾ, ਬਾਡੀ ਬੂਡੀ ਨਾਲ ਦਾ ਟਰੈਕਟਰ ਸਾਰਾ ਕੁਛ,
ਇਧਰੋਂ ਦਿਖਾ ਬਿੰਦੂ ਮਾੜੀ ਆ, ਬਾਡੀ ਲਾਈਨ ਦਾ ਦੇਖ ਸਕਦੇ ਮਿੱਤਰੋ, ਬਹੁਤ ਸਾਫ ਪਿਆ ਟਰੈਕਟਰ ਇਹ ਵੀ ਹੈ।
ਸਾਰਾ ਕੁਝ ਨਾਲ ਦਾ ਵੀਰੇ ਟਰੈਕਟਰ, ਐ ਨਹੀਂ ਕੋਈ ਕਮੀ ਨਹੀਂ।
ਹਾਂ, ਕੋਈ ਕਮੀ ਪੇਸ਼ੀ ਨਹੀਂ।
ਇੰਜਨ ਗੇਅਰ ਦਾ ਵੀ ਪੂਰਾ ਖਰਾ,
ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਹੈ।
ਸਾਰਾ ਰੀਜਨਲ ਟਰੈਕਟਰ ਆ। ਹਾਂ,
ਠੀਕ ਆ ਠੀਕ ਆ। ਤੇ ਇਹਦੇ ਜੇ ਟਾਇਰਾਂ ਦੀ ਵੀਰੇ ਜੰਟੇ ਗੱਲ ਕਰੀਏ ਆਪਾਂ।
ਟਾਇਰ ਕਰੀਏ ਗੱਲ ਤਾਂ ਮੂਹਰਲੇ ਤਾਂ ਵੀਰੇ ਹੈਗੇ ਆ ਤੇ ਅੱਧੇ ਚਾਰੇ ਅੱਧੇ ਗਿਣ ਕੇ ਚੱਲ ਯਾਰ ਜੱਸੀ।
ਠੀਕ, ਚਾਰ ਹੀ ਆ। ਆਹ ਵੇਟ ਬੂਟ ਫਸੇ ਹੈ।
ਵੇਟ ਇਹਦੇ ਨਾਲ ਲੱਗਦੇ ਹੁੰਦੇ 36 10 ਨੂੰ ਪਹਿਲਾਂ ਲਾਉਂਦੇ ਸੀ ਸ਼ੌਂਕ ਨਾਲ ਲੋਕ।
ਅੱਛਾ, ਪਹਿਲਾਂ ਲਾਉਂਦੇ ਸੀ ਸ਼ੌਂਕ।
ਹਾਂ, ਬਹੁਤ ਲਾਉਂਦੇ ਸੀਗੇ।
ਠੀਕ ਆ ਠੀਕ ਆ। ਓਕੇ।
ਬਾਕੀ ਨਾ ਟਰੈਕਟਰ ਦੇ ਨਾ ਰੁਪਈਏ ਲੱਗੇ ਆ, ਅਗਲਾ ਝੂਠ ਨਹੀਂ ਆ। ਆ ਜੈਨ ਚੈੱਕ ਕਰ ਲਾ, ਆਹ ਗੇਅਰ ਦਾ ਜੈਨ ਚੈੱਕ ਕਰ ਲਾ, ਨਵਾਂ ਜਮਾ ਕੰਮ ਇੰਜਨ ਗੇਅਰ ਦਾ ਪੂਰਾ ਟਰੈਕਟਰ।
ਹਾਂ, ਆ ਜੈਨ ਦਿਖਾ ਮਿੱਤਰਾ। ਹਾਂ, ਆ ਇੱਧਰ ਵੀ ਜੈਨ ਹੈ, ਜਮਾਂ ਨਵੇਂ ਜੈਨ ਆ।
ਹਾਂ ਵੀਰੇ, ਤੇ ਨਵੀਂ ਬੈਟਰੀ ਆ ਵਿੱਚ।
ਠੀਕ ਆ ਠੀਕ ਆ। ਐ ਨਹੀਂ ਵੀ ਕਿਸੇ ਪਾਸੇ ਲੀਕ ਸ਼ੇਕ ਹੋਊਗਾ ਨਾ।
ਮੈਂ ਕਹਿੰਦਾ ਆਹ ਟਰੈਕਟਰ ਖੜਾ ਹੀ ਆ ਤੇਰੇ ਕੋਲ, ਸਾਡਾ ਡੀਜ਼ਲ ਮਾਰਿਆ, ਉਹ ਧੋਤਾ ਧੋਤਾ ਹੁੰਦਾ ਟਰੈਕਟਰ ਸ਼ੌਂਕ ਨਾਲ।
ਹਾਂ, ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਇਹ ਤਾਂ ਥੱਲਿਓਂ ਵੀ ਟਰੈਕਟਰ ਬਾਡੀ ਚ ਹੈਗਾ, ਨੀਲੀ ਨੀਲੀ ਪਈ ਆ ਬਾਡੀ।
ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ ਟਰੈਕਟਰ ਹਨਾ।
ਹਾਂ ਯਾਰ, ਚਲਾਈ ਵੀ ਉੱਡੀ ਖਰੀ ਆ ਤੇ ਮੈਂ ਬੈਕ ਚੈੱਕ ਕਰਾ ਦੇ ਵੀਰੇ ਜਾ ਕੇ, ਹੁੱਕ, ਡੰਡਾ, ਫੱਟੀ, ਛਤਰੀ, ਬੰਪਰ ਵੱਡਾ, ਠੀਕ ਹੈ ਨਾ।
ਲੈ ਮਿੱਤਰਾ, ਆ ਜਾ, ਆ ਦਿਖਾ ਮਿੱਤਰਾ, ਮਰਵਾ ਨਿਗਾਹ ਮਾੜੀ ਹੈ। ਇਧਰੋਂ ਵੀ ਦਿਖਾ ਦੇ ਆ ਮਰਾੜ ਮਰੂੜ, ਇਧਰੋਂ ਵੀ ਦਿਖਾ, ਤਿਆਰ ਐ ਮਰੂਮ ਦਿਖਾ ਦੇ, ਬਹੁਤ ਸਾਫ ਪਿਆ। ਬੈਕ ਸਾਈਡ ਦਿਖਾ ਜਾ, ਆ ਜਾ।
ਕਿਸੇ ਪਾਸੋਂ ਨਹੀਂ ਜੈਸੇ ਆਏ ਨਹੀਂ ਵੀ ਕਿਸੇ ਪਾਸੋਂ ਖੁੰਝਾ ਹੋਵੇ, ਮੂਹਰਲੇ ਹਿੱਸੇ ਤੇ ਵੀ ਪੈਸੇ ਲੱਗੇ। ਆ ਕੇ ਚੈੱਕ ਕਰ, ਮੂਹਰਲੇ ਚਾਹੇ ਹਿੱਸੇ ਦਾ ਵੀ ਚੈੱਕ ਕਰਾ ਦੇ, ਬਿਲਕੁਲ ਨਵਾਂ ਟਰੈਕਟਰ ਹਿੱਸੇ ਹੁੱਸੇ ਦਾ ਮੂਹਰੋਂ।
ਅੱਛਾ, ਮੂਹਰਲੇ ਹਿੱਸੇ ਤੇ ਪੈਸੇ ਲੈ। ਹਾਂ, ਆ ਗਿਆ ਆ ਗਿਆ ਵੀਰੇ, ਆ ਦਿਖਾ ਮਿੱਤਰਾ। ਠੀਕ ਆ ਠੀਕ ਆ, ਮੂਹਰੋਂ ਦਿਖਾ ਬਾਈ ਜੰਟਾ ਕਹਿੰਦਾ। ਆ ਜਾ।
ਆਹ ਦੇਖ ਲੈ ਵੀ ਚੈੱਕ ਤਾਂ ਬੰਦੇ ਦਾ ਹੁੰਦਾ ਨਾ ਕਹਿਣ ਵੀ ਝੂਠ ਮਾਰਨਾ। ਆਹ ਦੇਖ ਲੈ ਤੂੰ, ਕਾਬਲੇ ਕੁਬਲੇ ਬਿਲਕੁਲ ਨਵੇਂ ਦੋਨੇ ਪਾਸੇ ਤੇ।
ਅੱਛਾ, ਨਵੇਂ।
ਹਾਂ ਯਾਰ, ਦੋਨੇ ਪਾਸੇ ਟਰੈਕਟਰ ਦੇ ਰੁਪਈਏ ਲੱਗੇ ਆ।
ਠੀਕ ਆ ਠੀਕ ਆ। ਰੁਪਈਏ ਲੱਗੇ ਆ ਹਨਾ।
ਹਾਂ ਵੇਖ ਤੂੰ ਯਾਰ, ਕੌਣ ਇੰਨਾ ਨਹੀਂ ਇੰਨੇ ਡਾਊਨ ਮਾਡਲ ਤੇ ਪੈਸੇ ਲਾਉਂਦਾ, ਸ਼ੌਂਕੀਆ ਬੰਦਾ ਹੀ ਲਾਉਂਦਾ।
ਠੀਕ ਆ। ਨਹੀਂ, ਬਿਲਕੁਲ ਬਿਲਕੁਲ ਵੀਰੇ। ਹਾਂ, ਬਾਕੀ ਬਾਡੀ ਲਾਈਨ ਦਾ ਵੀ ਬਹੁਤ ਸੋਹਣਾ ਟਰੈਕਟਰ ਪਿਆ ਹਨਾ।
ਬਾਕੀ ਫਰੀਦਕੋਟ ਦਾ ਨੰਬਰ ਆ ਯਾਰ, ਲੋਕਲ। ਬਹੁਤ ਸੋਹਣਾ ਟਰੈਕਟਰ ਪਿਆ, ਬਾਕੀ ਇੰਜਨ ਗੇਅਰ ਦਾ ਚਲਾਵਾ ਫੋਨ ਕਰ ਲੈ ਯਾਰ, ਗਾਰੰਟੀ ਦੇ ਟਰੈਕਟਰ ਮੰਗਾ ਲਾ, ਜਿੱਥੋਂ ਤੱਕ ਨਹੀਂ ਤੇਲ ਦਾ ਖਰਚਾ ਮੇਰਾ ਹੋਊਗਾ।
ਠੀਕ ਆ। ਉਹ ਆਪਣਾ ਹੋਊ, ਇੰਨੀ ਗਾਰੰਟੀ ਦੇ ਠੀਕ ਆ।
ਹਾਂ, ਇੰਨੀ ਗਾਰੰਟੀ ਆ ਵੀ ਇੰਜਨ ਗੇਅਰ ਦਾ ਖਰਾ ਕਰਨਾ।
ਕਿੰਨਾ ਮਾਡਲ ਸੀ ਵੀਰੇ ਏਜੰਟ?
91 91 model, Punjab number tractor ਆ।
91 model, 50 ਨੰਬਰ ਟਰੈਕਟਰ ਹਨਾ।
ਹਾਂ ਯਾਰ ਬਾਈ ਤਸੱਲੀ ਆ ਇਹਦੀ ਵੀ, ਜਿੱਥੇ ਮਰਜ਼ੀ ਜਾ ਕੇ ਫਸਾ ਲਾ ਇਹਨੂੰ ਟਰੈਕਟਰ, ਜਿੱਥੇ ਵੀ ਬੰਦੇ ਦਾ ਦਿਲ ਕਰੇ ਯਾਰ, ਕੰਮ ਵਾਲਾ ਟਰੈਕਟਰ।
ਬਾਕੀ ਆਪਦਾ ਵਾਹ ਕੇ ਚੈੱਕ ਕਰਕੇ ਲਿਆ ਸਕਦਾ, ਤਸੱਲੀ ਆ, ਕਹਿਣ ਦੀ ਲੋੜ ਨਹੀਂ। ਠੀਕ ਆ। ਹਾਂ, ਇਹ ਟਰੈਕਟਰ ਆਪਣੇ ਕੋਲੇ ਖੜਦੇ ਵੀ ਨਹੀਂ ਵੀਰੇ ਏਜੰਟ ਹੈ।
ਯਾਰ ਆਪਾਂ ਰੇਟ ਹੀ ਉਹ ਦੇਣਾ ਹੁੰਦਾ ਜੱਸੀ, ਭਕਾਈ ਵਾਲਾ ਰੇਟ ਥੋੜ੍ਹਾ ਦੇਣਾ ਆਪਾਂ।
ਹਾਂ, ਰੇਟ ਹੀ ਉਹਦੇ ਨਾਲ ਬਿਲਕੁਲ। ਹਾਂ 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 ਹਾਂ, ਠੀਕ।
ਆਪਣੇ ਕੋਲ ਚੀਜ਼ ਤਾਂ ਹੀ ਵਿਕਦੀ ਹੈ ਵੀਰੇ, ਜੇ ਤੇਰੇ ਤੂੰ ਵੀ ਹੁਣ ਵੀਡੀਓ ਤੋਂ ਟਰੈਕਟਰ ਤੇ ਹਰ ਤੂੰ ਹਫ਼ਤੇ ਆਪਾਂ ਨਵੀਂ ਵੀਡੀਓ ਪਾਉਂਦੇ ਆ, ਇਸੇ ਕਰਕੇ ਪਾਉਂਦੇ ਆ ਨਾ ਜੇ ਮਾਲ ਵਿਕਦਾ ਤੂੰ।
ਹਾਂ ਬਿਲਕੁਲ। ਇੱਧਰ ਦਿਖਾ ਦੇ ਸਾਰਾ, ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਸਟਿੱਕਰ ਸਟੁੱਕਰ ਦੇਖ ਸਕਦੇ ਹੋ ਮਿੱਤਰੋ, ਨਾਲ ਦੀ ਆ ਦੇਖ ਸਕਦੇ ਹੋ।
ਇਹ ਨਾਲ ਦੀ ਆ।
ਤੇ ਇਹਦੀ ਕੀ ਡਿਮਾਂਡ ਕਰਦੇ ਵੀਰੇ ਜੰਟੇ ਆਪਾਂ?
ਡਿਮਾਂਡ ਜੱਸੀ 1.25 ਲੱਖ ਕਰਦੇ ਆ ਵੈਸੇ ਤਾਂ।
1.25 ਲੱਖ ਰੁਪਈਆ।
ਹਾਂ, ਇਹ ਚੋਂ 10,000 ਰੁਪਇਆ ਛੂਟ ਛੱਡ ਦੇ, 1 ਲੱਖ ਦੇ 15,000 ਦਾ ਰੇਟ ਦੇ, 1.15 ਦਾ।
ਠੀਕ ਆ, 10,000 ਰੁਪਈਆ ਛੱਡਤਾ, 1.15 ਦਾ ਆਹ ਟਰੈਕਟਰ ਹੈ।
ਹਾਂ, 91 ਮਾਡਲ 3610।
ਦਿਖਾ ਦੇ ਮਿੱਤਰਾ ਦੂਰੋਂ ਮਾੜੀ ਨਿਗਾਹ ਮਰਵਾ ਦੇ ਟਰੈਕਟਰ ਤੇ। ਟਰੈਕਟਰ ਮਿੱਤਰੋ ਦੇਖ ਸਕਦੇ ਹੋ, 1.15 ਦਾ ਹੈ।
ਇਹ ਪੱਕੇ ਰੇਟ 'ਚ ਹੀ ਆਉਣਾ ਰੇਟ। ਹਾਂ, 1.15 ਦਾ ਬਸ ਵੇਚਣ ਵਾਲਾ ਰੇਟ ਹੀ ਆ ਇਹ।
ਠੀਕ ਆ, ਵੇਚਣਾ ਰੇਟ ਹੀ ਆ।
ਹਾਂ, ਵੇਚਣ ਵਾਲਾ ਹੀ ਦੇ ਦਈਏ, ਇਹਦਾ ਕੋਈ ਹੈ ਨਹੀਂ ਇਹਦੇ 'ਚ।
ਨਹੀਂ ਸਹੀ ਆ, ਸਹੀ ਆ, ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਯਾਰ ਬੰਦ ਬ੍ਰੇਕਾਂ ਵਾਲਾ ਟਰੈਕਟਰ ਆ ਵੀਰੇ, ਜਿਹੜੇ ਹਿਸਾਬ ਨਾਲ ਬਈ ਯਾਰ ਕਿਸੇ ਪਾਸੇ ਝਾਕ ਲਾ, ਬ੍ਰੇਕਾਂ ਦੇ ਤੱਕ ਪੈਡਲਾਂ ਤੱਕ ਵੀ ਉਹ ਵੇਖ ਲੈ, ਉਹਨਾਂ 'ਚ ਵੀ ਕੰਮ ਨਵਾਂ ਹੋਇਆ ਵਾ।
ਹਾਂ, ਬਾਕੀ 1.15 ਚ ਯਾਰ ਬਾਈ। ਅੱਛਾ, ਇਹਨਾਂ 'ਚ ਵੀ ਕੰਮ ਨਵਾਂ ਆਇਆ, ਜਾਣੇ ਕਿ ਆਪਣੇ ਰੁਪਈਏ ਲਾਏ ਵੇ ਆ ਕੱਲੇ ਕੱਲੇ ਚੀਜ਼ ਤੇ ਹੈ।
ਹਾਂ, ਉਹ ਪਿੱਛੇ ਝਾਕ ਲਾ ਜਾ ਕੇ, ਰਾੜਾ ਰੂੜਾ ਜਮਾਂ ਨਵੀਆਂ ਪਾਈਆਂ ਜੱਸੀ ਬਈ ਲਾਏ ਵੇ ਆ ਬੰਦੇ ਦੇ। ਆਪਾਂ ਕਹੇ ਨਹੀਂ ਕਹਿੰਦੇ ਜ਼ਿਮੀਦਾਰ ਨੇ ਜੇ ਪੈਸੇ ਲਾਏ ਆ ਤਾਂ ਚੀਜ਼ ਹਨਾ ਬੋਲਦੀ ਆ ਮੂੰਹ ਵੇਲਾ, ਰਾੜਾ ਰੂੜਾ ਬ੍ਰੇਕਾਂ ਦੀ ਨਵੀਆਂ, ਸਭ ਕੁਝ ਨਵੀਆਂ।
ਹਾਂ, ਰਾੜਾ ਰੂੜਾ ਬਿਲਕੁਲ ਬਿਲਕੁਲ ਵੀਰੇ।
ਹਾਂ, ਖਰਾ ਟਰੈਕਟਰ ਆ,
1.25 ਲੱਖ ਰੁਪਏ ਡਿਮਾਂਡ ਕਰਦੇ ਆ, 1.15 ਦੇ ਦਾਂਗੇ।
1.15 ਦਾ ਦੇਣਾ ਹੀ ਆ, ਠੀਕ ਹੈ ਨਾ।
ਠੀਕ ਆ, ਦੇਣਾ ਹੀ ਆ।
ਉਹ ਸਾਡੀ ਮਰਜ਼ੀ ਹੋਊਗੀ, ਖੁਸ਼ੀ ਹੋਊਗੀ ਜੋ ਭਰਾ ਨੂੰ ਕਿਸੇ ਨੂੰ ਛੋਟ ਛੱਡਾਂਗੇ, ਠੀਕ ਹੈ ਨਾ।
10,000 ਰੁਪਏ ਪਹਿਲਾਂ ਹੀ ਛੱਡਦਾ ਆਪਾਂ, ਛੋਟ ਛੱਡਾਂਗੇ।
ਹਾਂ,
ਠੀਕ ਆ, ਠੀਕ ਆ ਵੀਰੇ, ਓਕੇ। ਲਓ ਮਿੱਤਰੋ ਦੇਖ ਸਕਦੇ ਹੋ, 15 ਦਾ ਟਰੈਕਟਰ ਲਿਜਾ ਸਕਦਾ, 3630 ਫੋਰਡ। ਇਹਦੀ ਡਿਮਾਂਡ ਬਹੁਤ ਆ ਬਾਈ।
3610 ਡਿਮਾਂਡ ਬਹੁਤ ਸੋਹਣੀ ਹੈ, ਪਰ ਰੀਨਲ ਸਾਫ ਟਰੈਕਟਰ ਦੀ।
ਹਾਂ
ਆਪਾਂ ਉਹ ਟਰੈਕਟਰ ਵੇਚਿਆ, ਜਿੰਨੇ ਦਾ ਆਪਾਂ ਗਏ ਉਹਨੇ ਦਾ ਵੇਚਿਆ, ਭਰਾ ਵੀ ਖੁਸ਼ ਹੋ ਕੇ ਗਏ।
ਹਾਂ, ਉਹਨੇ ਦੇ ਵਿੱਚ ਖੁਸ਼ ਹੋ ਕੇ ਗਏ ਬਿਲਕੁਲ।
ਹਾਂ, ਪਰ ਮੈਂ ਬੈਟਰੀ ਉਹ ਟਰੈਕਟਰ ਦੇ ਵਿੱਚ ਬੈਟਰੀ ਡਾਊਨ ਸੀ, ਪਰ ਜਮਾਂ ਨਵੀਂ ਬੈਟਰੀ ਰਖਾ ਕੇ ਦਿੱਤੀ।
ਹਾਂ ਠੀਕ ਆ, ਨਹੀਂ ਸਹੀ ਆ।
ਜੇ ਆਪਾਂ ਆਪਦਾ ਵਾਅਦਾ ਕੀਤਾ ਸੀ ਬਾਈ ਨੇ ਬੈਟਰੀ ਨਵੀਂ ਰਖਾਊ, ਨਵੀਂ ਰਖਾ ਕੇ ਦਿੱਤੀ, ਸਾਲ ਦੀ ਗਾਰੰਟੀ ਹੈ।
ਅੱਛਾ ਠੀਕ ਆ, ਨਹੀਂ ਠੀਕ ਆ ਵੀਰੇ। ਤੇ ਆਹ ਜਿਹੜਾ ਸੋਨਾਲੀਕਾ DI 750,
ਇਹ ਵੀਰੇ 2004 ਮਾਡਲ ਆ, 2004।
ਇਹ 4 ਮਾਡਲ ਆ। ਠੀਕ ਆ,
ਟਰੈਕਟਰ ਬਾਡੀ ਬੂਡੀ ਚੈੱਕ ਕਰਾ ਦੇ, ਉਵੇਂ ਹੀ ਕੋਰਾ ਪਿਆ,
ਆ ਵਾਡੀ ਲੈਣ ਦਾ ਦਿਖਾ ਦੇ ਮਿੱਤਰਾ। ਹਿੱਸਾ ਇਹਦਾ ਵੀ ਬਹੁਤ ਸਾਫ਼ ਆ ਬਈ ਜੰਟ ਹੈ,
ਸੈਲਫ ਸੁਲਫ ਨਵੀਂ ਲੱਗੀ ਆ, ਟਰੈਕਟਰ ਸਾਫ ਸੁਥਰਾ ਪੂਰਾ।
ਹਿੱਸਾ ਸਾਫ਼ ਪਿਆ ਇਹਦਾ ਵੀ।
ਹਾਂ, ਟਾਇਰ ਜੂਜ ਅਸੀਂ ਇਹਦੇ ਵੀ ਘੱਟ ਆ ਟਰੈਕਟਰ ਦੇ, ਟਾਇਰ ਘੱਟ ਆ, ਮਗਰਲੇ ਦਾ 40 ਕੁ ਪੈਸੇ, ਮੂਹਰਲੇ ਵੀ 40 ਪੈਸੇ ਟਾਇਰ ਹੀ ਆ ਸਹੀ।
ਹਾਂ, ਟਾਇਰ ਘੱਟ ਆ ਹਨਾ ਥੋੜੇ। ਠੀਕ ਆ, ਹਾਂ 40 ਕੁ ਪੈਸੇ ਹੀ ਉਹ ਆ।
ਹਾਂ, ਬਾਡੀ ਬੂਡੀ ਦਾ ਬਹੁਤ ਸੋਹਣਾ, ਉੱਤੋਂ ਟਰੈਕਟਰ ਸੋਹਣਾ ਪਿਆ, ਡਬਲ ਕਲੱਚ 6 ਝਰੀ ਆ।
ਬਾਕੀ ਵਾਡੀ ਲੈਣ ਦਾ ਬਹੁਤ ਸੋਹਣਾ ਪਿਆ ਟਰੈਕਟਰ ਹਨਾ। ਠੀਕ ਆ, ਦਿਖਾ ਦੇਗੀ ਮਾੜਾ ਜਿਹਾ?
ਹਾਂਜੀ ਹਾਂਜੀ,
ਲੈ ਮਿੱਤਰਾ ਦਿਖਾ ਇਧਰੋਂ, ਦੇਖ ਸਕਦੇ ਹੋ ਜੀ, ਓਰੀਜਨਲ ਆ ਇਹ ਵੀ ਸਾਰਾ ਬਈ।
ਸਾਰਾ ਸਾਰਾ ਵੀਰੇ,
ਠੀਕ ਆ ਠੀਕ ਆ, ਕਿਸੇ ਪਾਸੇ ਕੋਈ ਲੀਕ ਨਹੀਂ, ਸੁੱਕਾ ਹੀ ਪਿਆ ਟਰੈਕਟਰ ਇਹ ਵੀ।
ਕਿਸੇ ਪਾਸੋਂ ਖੰਝਾ ਨਹੀਂ ਟਰੈਕਟਰ, ਕੋਈ ਮਰਗਾੜ ਨਹੀਂ ਗਲਿਆ, ਕੋਈ ਰੈਮ ਰੂਮ ਸਾਫ, ਮਗਰਲੇ ਰੈਮਾਂ ਰੂਮਾਂ ਤੇ ਚੈੱਕ ਕਰਾ ਦੇ, ਸਭ ਸਾਫ ਸੁਥਰਾ ਪਿਆ ਟਰੈਕਟਰ ਵੀਰੇ।
ਰੇਡੀਏਟਰ ਬਹੁਤ ਵਧੀਆ ਪਿਆ ਹਨਾ ਬਈ। ਠੀਕ ਆ, ਆ ਜਾ, ਆ ਦਿਖਾ ਰਿਹਾ ਮੇਰੇ ਮਿੱਤਰਾ।
ਲਾਈਟਾਂ A to Z sensory ਸਾਰੀ ਚੱਲਦੀ ਹੈ ਇਹਦੀ, ਲਾਈਟ ਵਗੈਰਾ ਸਭ ਕੁਝ ਚੱਲਦਾ।
ਅੱਛਾ, ਸਾਰੀ ਅਸੈਸਰੀ ਚੱਲਦੀ ਹੈ। ਠੀਕ ਆ ਠੀਕ ਆ, ਬੈਕ ਸਾਈਡ ਵੀ ਦਿਖਾ ਦੇ, ਆ ਜਾ ਇਧਰੋਂ ਮਾਰ ਦੇ ਨਿਗਾਹ।
ਖਰਾ ਟਰੈਕਟਰ ਆ ਵੀਰੇ। ਦੂਜਾ ਰੇਟ ਵੀ ਜਾਇਜ਼ ਆ ਜੱਸੀ ਇਹਦਾ, ਕੋਈ ਬਾਹਲਾ ਨਹੀਂ।
ਇੰਜਨ ਗੇਅਰ ਕਿਵੇਂ ਵੀਰੇ ਇਹਦਾ? ਓਕੇ ਆ ਜਾਵਾਂ?
ਇੰਜਨ ਗੇਅਰ ਯਾਰ ਓਕੇ ਆ। ਜਿਹੜੀ ਚੀਜ਼ ਆਪਾਂ ਦੱਸਾਂਗੇ, ਟਾਇਰ ਜੂ ਘੱਟ ਆ, ਉਹ ਟਰੈਕਟਰ ਤੇ ਦੱਸੀ ਜਾਂਦਾ।
ਹਾਂ ਹਾਂ, ਟਾਇਰ ਘੱਟ।
ਡਬਲ ਕਲੱਚ, 6 ਝਰੀ, ਇੰਜਨ ਗੇਅਰ ਬਿਲਕੁਲ ਓਕੇ।
ਠੀਕ ਆ, ਓਕੇ ਆ ਜਮਾ।
ਵਾਹ ਕੇ ਚੈੱਕ ਕਰ ਲਓ ਯਾਰ,
ਇਧਰੋਂ ਵੀ ਦਿਖਾ ਦੇ, ਮਾੜੀ ਨਿਗਾਹ ਮਰਵਾ ਦੇ। ਲਓ ਮਿੱਤਰੋ, ਦੇਖ ਸਕਦੇ ਸਾਰਾ ਹੀ ਓਰੀਜਨਲ ਟਰੈਕਟਰ ਦੇਖ ਸਕਦੇ ਤੁਹਾਡੇ ਸਾਹਮਣੇ। ਮਰਾੜ ਮਰੂੜ ਬਹੁਤ ਸਾਫ ਪਿਆ ਹੈ ਨਾ ਬਾਈ ਜੰਟੇ?
ਸਾਫ ਸੁਥਰਾ ਪੂਰਾ ਵੀਰੇ।
ਠੀਕ ਆ, ਠੀਕ ਆ।
ਤੇ ਬਾਕੀ ਐ ਨਹੀਂ ਵੀ ਕਿਸੇ ਪਾਸੋਂ ਯਾਰ, ਜਿਹਨੇ 735 ਦੇ ਰੇਟ 'ਚ ਹੀ ਆ, ਸਮਝ ਲੈ।
ਤੇ ਠੀਕ ਆ, ਡਬਲ ਕਲੱਚ ਆ।
ਡਬਲ ਕਲੱਚ ਟਰੈਕਟਰ ਆ। ਹਾਂ ਜੈਸੇ ਬਹੁਤ ਜਿਹੜੀ ਚੀਜ਼ ਜਿਹਨੇ ਬੰਦੇ ਨੇ ਚਲਾਇਆ ਨਾ, ਚੰਗਾ ਟਰੈਕਟਰ ਆ।
ਹਾਂ, ਚੰਗਾ ਟਰੈਕਟਰ ਆ, ਬਿਲਕੁਲ ਬਿਲਕੁਲ।
ਬਾਕੀ ਵੱਡਿਆਂ 'ਚ ਟਰੈਕਟਰ ਆ ਜਾਂਦਾ ਵੱਡੇ ਟਰੈਕਟਰ ਸਭ ਕੁਝ ਯਾਰ ਬਾਈ ਵਰਕ ਚ ਆ।
ਆ ਛਤਰੀ ਛਤਰੀ ਲੱਗੀ ਹੈ, ਸਾਂਭ ਕੇ ਰੱਖਿਆ ਟਰੈਕਟਰ ਇਹ ਵੀ ਹੈ।
ਕੱਲੇ ਜਿਹੜੀ ਗੱਲ ਆਪਣਾ ਮੂੰਹ ਤੇ ਪਹਿਲਾਂ ਦੱਸ ਦਿੰਦੇ ਵੀ ਜਿਹੜੇ ਟਾਇਰ ਘੱਟ ਉਹ ਦੱਸਣਾ, ਰੇਟ ਵੀ ਉਹ ਜਿਹਾ ਦੇ ਦੇਣਾ ਹਨਾ।
ਉਹ ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਕਿੰਨਾ ਸੀ ਮਾਡਲ ਵੀਰੇ?
ਇਹ ਮਾਡਲ ਹੈਗਾ 4 2004।
4 ਮਾਡਲ। ਠੀਕ ਆ। ਤੇ ਡਿਮਾਂਡ ਕੀ ਕਰਦੇ?
ਡਿਮਾਂਡ ਕਰਦਾ ਜੀ 1,75,000 ਰੁਪਈਆ, ਠੀਕ ਆ।
1.75। ਠੀਕ ਆ।
20,000 ਛੂਟ ਛੱਡ ਦੇ ਇਹਦੇ ਚੋਂ, 1.55 ਦਾ ਟਰੈਕਟਰ ਹੋਊਗਾ, 1.55।
55 ਦੇ 1.55। ਲਓ ਮਿੱਤਰੋ, 1.55 ਦਾ ਟਰੈਕਟਰ ਤੇ ਆ ਸਕਦੇ ਹੋ ਤੁਸੀਂ। ਸਾਰਾ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਕੀ ਜੋ ਕੁਛ ਹੋਊਗਾ ਦੱਸ ਕੇ ਹੋਊਗਾ ਬਾਈ ਜੰਟੇ ਤੋਂ, ਤੇ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਕੱਲੀ ਕੱਲੀ ਚੀਜ਼, ਭਾਵੇਂ ਆਪਦਾ ਕਾਰੀਗਰ ਵੇਲੇ, ਕੋਈ ਚੱਕਰ ਨਹੀਂ।
ਦੱਸ ਕੇ ਹੋਊਗਾ ਵੀਰੇ,
ਤੇ 20,000 ਰੁਪਏ ਛੱਡਤਾ ਇਹ ਚੋਂ ਹੈ।
20,000 ਛੂਟ ਹੈ ਇਹਦੇ ਚ।
ਠੀਕ ਆ। ਤੇ ਆਹ ਫਾਰਮ ਟਰੈਕ ਵੀਰੇ 65 EPI
ਫਾਰਮ ਟਰੈਕ 65 API check ਕਰਾ ਕਰਾ ਦੇ।
ਟਰੈਕਟਰ ਬਹੁਤ ਸੁਨੱਖਾ ਹੈ।
ਹਾਂ, ਪੂਰੀ ਸੁਰੱਖਿਆ ਜੈਸੀ ਸੈਂਸਰੀ ਵੀ ਪੂਰੀ ਲੱਗੀ ਹੈ ਤੇ ਕਿਸੇ ਪਾਸੇ ਖੁੰਝਾ ਨਹੀਂ
ਇਧਰੋਂ ਦਿਖਾ ਦੇ ਮਿੱਤਰਾ, ਬਾਡੀ ਲੈਣ ਦਾ ਦਿਖਾ। ਹਾਂ, ਬਿਲਕੁਲ ਬਿਲਕੁਲ। ਆਹ ਤਾਂ ਬਈ ਏਜੰਸੀ ਵਾਲਾ ਕੰਮ ਹੀ ਹੈ।
ਟਰੈਕਟਰ ਬਹੁਤ ਸਾਫ ਸੁਥਰਾ।
ਟਰੈਕਟਰ ਬਹੁਤ ਸੋਹਣਾ ਹੈ ਨਾ, ਤੇ ਟਾਇਰ ਟੂਰ ਐਨ ਪੂਰੀ ਗੱਲਬਾਤ ਆ ਪੂਰੀ ਹੈ।
ਹਾਂ, ਸਾਰੇ ਪਾਸੋਂ ਟਰੈਕਟਰ ਪੂਰਾ ਸਿਸਟਮ ਵਗੈਰਾ, ਲਾਈਟ ਸਿਸਟਮ ਜਾਂ ਸਾਰਾ ਕੁਝ ਯਾਰ ਉਦਾਂ ਹੀ ਵਰਕ ਕਰਦਾ।
ਇੱਧਰ ਸਿਸਟਮ ਸੁਸਟਮ ਦਿਖਾ ਮਿੱਤਰਾ। ਹਾਂ, ਦਿਖਾ ਦੇ ਮਿੱਤਰਾ ਟਰੈਕਟਰ। ਕਿੰਨਾ ਮਾਡਲ ਆ ਵੀਰੇ ਇਹ ਘੰਟੇ?
ਇਹ 2009 ਮਾਡਲ ਆ, ਚਿੱਪ ਵਾਲੀ ਆਰਸੀ ਆ, ਆਧਾਰ ਕਾਰਡ ਬੰਦੇ ਦਾ ਨਾਲ ਆ।
ਅੱਛਾ, 9 ਮਾਡਲ ਆ।
9 ਮਾਡਲ, ਪੰਜਾਬ ਨੰਬਰ ਟਰੈਕਟਰ, ਘੋੜਾ ਬੰਪਰ ਲੱਗਾ, ਫਾਈਬਰ ਹੁੱਡ, ਐਂਪ ਪੰਪ ਵਗੈਰਾ ਸਭ ਕੁਝ ਹੈਗਾ ਵੀਰੇ।
ਠੀਕ ਆ, ਠੀਕ ਆ। ਘੋੜਾ ਬੰਪਰ ਲੱਗਿਆ ਹੈ।
ਡਬਲ ਪੰਪ ਪਾਵਰ, ਬਾਡੀ ਬੂਡੀ ਪੂਰੀ ਕੋਰੀ ਪਈ ਆ ਬਾਡੀ।
ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ ਟਰੈਕਟਰ, ਕੋਕਾ ਪੀਸ ਹੀ ਆ, ਸੋਹਣਾ ਹਨਾ।
ਹਾਂ, ਸੋਹਣਾ ਟਰੈਕਟਰ ਪਿਆ। ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਟਾਇਰਾਂ ਦੀ ਜੇ ਗੱਲ ਕਰੀਏ ਵੀਰੇ ਘੰਟੇ
ਟਾਇਰ ਮਗਰਲੇ ਦਾ ਵੀਰੇ 75 ਪੈਸੇ ਆ, 75 ਪੈਸੇ, ਸੀਐਡ ਕੰਪਨੀ ਦੇ।
ਆ 75 ਪੈਸੇ ਹਨਾ, ਸੀਟ ਕੰਪਨੀ ਦੇ, ਕੰਪਨੀ ਦੇ ਟਾਇਰ ਹਨਾ।
ਹਾਂਜੀ, ਕੰਪਨੀ ਦੇ। ਮੂਹਰਲੇ MRF ਦੇ ਹੈਗੇ 90 ਪੈਸੇ, ਇਹ MRF ਦੇ ਆ ਬਾਈ।
ਅੱਛਾ, ਇਹ MRF ਦੇ ਹਨਾ। ਬਾਕੀ ਰੈਮ ਰੂਮ ਵੀਰੇ ਬਹੁਤ ਸਾਫ ਪਿਆ ਹਨਾ।
ਸਾਰਾ ਟਰੈਕਟਰ ਹੀ ਸਾਫ ਸੁਥਰਾ ਆ ਅਸੀਂ, ਪੂਰਾ ਸੋਹਣਾ ਟਰੈਕਟਰ ਆ।
ਬਿਲਕੁਲ। ਇਹ ਸਭ ਦਿਖਾ ਰਿਹਾ ਮਿੱਤਰਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ।
ਬਾਕੀ 9 ਦੇ ਮਾਰ ਕੇ, 9 ਦੀ ਕਾਪੀ ਆ ਟਰੈਕਟਰ ਦੀ, ਮਾਰ ਕੇ ਵੀ 9 ਦੇ ਹੀ ਆ, 9 ਦੇ।
ਅੱਛਾ, ਮਾਰ ਕੇ ਵੀ ਲਾਉਂਦੀ ਹੈ।
ਹਾਂ,
ਬਾਕੀ ਪੈਰ ਪੂਰ ਦਾਨ ਦਿਖਾ ਮਿੱਤਰਾ, ਐ ਸ਼ੌਂਕ ਨਾਲ ਰੱਖਿਆ ਹੋਇਆ ਬਈ ਟਰੈਕਟਰ ਹੈ।
ਸਾਰਾ ਯਾਰ ਬੰਦੇ ਐ ਹੁੰਦਾ ਵੀ ਇਹ ਚੀਜ਼ਾਂ ਵੱਡੀਆਂ ਆ ਜਾਂਦੀਆਂ ਹਨਾ, ਉਹ ਚੀਜ਼ ਤਾਂ ਸਾਫ ਸੁਥਰੀ ਵਿਕਦੀ ਹੈ।
ਆ ਜਾ। ਹਾਂ, ਬਿਲਕੁਲ ਬਿਲਕੁਲ। ਹਾਂ, ਆਹ ਸਿਸਟਮ ਸੁਸਟਮ ਲੱਗਿਆ ਹੈ।
ਸਾਰਾ ਕੁਝ ਨਾਲ ਵੀਰੇ ਇਦਾਂ ਹੀ ਕੰਮ ਕਰ, ਸਾਰਾ ਵਰਕ ਕਰਦਾ ਹੈ, ਨਹੀਂ ਗੱਲ ਸਾਰਾ ਹੀ।
ਠੀਕ ਆ, ਠੀਕ ਆ। ਸਾਰਾ ਵਰਕ ਕਰਦਾ ਹੈ। ਆਹ ਬੈਕ ਸਾਈਡ ਵੀ ਦਿਖਾ ਮਿੱਤਰਾ, ਇਹਨੂੰ ਆ ਜਾ।
ਆਹ ਰੈਮ ਰੂਮ ਚੈੱਕ ਕਰਵਾ, ਹੁੱਕ ਹੁੱਕ ਦਿਖਾ ਮਿੱਤਰਾ।
ਗਾਰਡ ਮੋਡ ਨਾਲ ਦੇ ਆ ਸਾਰੇ, ਆ ਚੀਜ਼ਾਂ ਦੇਖ ਲੈ ਸਾਰੀਆਂ ਨਾਲ ਦੀਆਂ। ਆ ਬੈਕ ਸਟਿੱਕਰ ਤੱਕ ਨਾਲ ਦੇ ਪਏ ਆ ਟਰੈਕਟਰ ਤੇ।
ਅੱਛਾ, ਨਾਲ ਦਾ ਹੀ ਆ ਸਾਰਾ ਕੁਛ ਨਾਲ ਓਰੀਜਨਲ ਆ, ਕਹਿਣ ਦਾ ਮਤਲਬ ਦੱਸਣ ਦੀ ਆਪਣਾ ਲੋੜ ਨਹੀਂ ਹਨਾ।
ਹਾਂ, ਓਰੀਜਨਲ ਸਾਰਾ ਜੀ। ਹਾਂਜੀ ਹਾਂਜੀ ਬਾਈ।
ਬਾਕੀ ਇੰਜਨ ਗੇਅਰ ਦਾ ਓਕੇ ਹੀ ਆ ਹਨਾ,
ਬਾਈ ਜੀ, ਇੰਜਨ ਗੇਅਰ ਚਲਾ ਕੇ ਵਾਹ ਕੇ ਚੈੱਕ ਕਰਕੇ ਲੈ ਜਾਓ, ਤਸੱਲੀ ਆ ਜੀ।
ਵਾਹ ਕੇ ਚੈੱਕ ਕਰਕੇ ਲਿਆ ਹਨਾ। ਇਹ 9 ਮਾਡਲ ਹੈ ਵੀਰੇ।
ਨੌ ਮਾਡਲ।
ਠੀਕ ਆ। ਇਹਦੀ ਜੰਟ ਵੀ ਕੀ ਡਿਮਾਂਡ ਕਰਦੇ ਆ?
ਇਹਦੀ ਡਿਮਾਂਡ ਕਰਦਾ ਵੀਰੇ 3,40,000 ਰੁਪਇਆ।
340।
340।
ਕਿੱਥੋਂ ਤੱਕ ਛੱਡੋਗੇ?
20,000 ਛੂਟ ਉਹ ਚੋਂ ਛੱਡ ਦੇ ਯਾਰ।
ਠੀਕ ਆ, 20 ਚ ਛੱਡ ਦੇ,
20 ਛੱਡ ਦੇ, 3 ਲੱਖ ਦੇ 20,000 ਦਾ ਰਹੇਗਾ।
320 ਦਾ ਦੇ।
3.20 ਦਾ ਰਹੇਗਾ।
ਠੀਕ ਆ। ਲਓ ਮਿੱਤਰੋ,
ਕੁਛ ਮਾਨ ਤਾਨ ਤੇਰੀ ਵੀਡੀਓ ਵੇਖਿਆ ਤਾਂ ਕਰਾਂਗੇ ਜ਼ਰੂਰ।
ਅੱਛਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਥੋੜਾ ਜਿਹਾ ਹੋਰ ਮਾਣ ਤਾਣ ਹੋ ਜਾਊਗਾ।
ਹਾਂ, ਕਰ ਦਾਂਗੇ ਯਾਰ, ਗੱਲ ਹੀ ਕੋਈ ਹੋ ਜਾਊਗਾ ਯਾਰ, ਗੱਲ ਹੀ ਕੋਈ
ਠੀਕ ਆ, ਮਤਲਬ ਕਿ ਨਾਰਾਜ਼ ਨਹੀਂ ਕਰਕੇ ਤੋਰਨਾ।
ਨਾਰਾਜ਼ ਬਾਈ ਆਪਾਂ ਕਿਵੇਂ, ਘਰੇ ਆਇਆ ਗਾਹਕ ਨਹੀਂ ਮੋੜਦਾ ਮੈਂ।
ਬਾਕੀ ਆਪਾਂ ਗਾਹਕ ਨੂੰ ਕੁਛ ਨਾ ਕੁਛ ਦੇ ਕੇ ਹੀ ਤੋਰਦੇ ਆ ਹਨਾ।
ਹਾਂ ਵੀਰੇ, ਗੱਲ ਇਹ ਹੈ, ਜੋ ਸੌਦਾ ਅਗਲੇ ਦੇ ਪਸੰਦ ਆ ਗਿਆ ਨਾ, ਰੇਟ 'ਚ ਤਾਂ ਹੀ ਕੋਈ ਚੱਕਰ ਨਹੀਂ ਹੋਇਆ, ਬਾਅਦ ਘੱਟ ਮਾੜੀ ਮੋਟੀ ਹੋ ਹੀ ਜਾਂਦੀ ਹੈ ਨਾ।
ਹਾਂ ਬਿਲਕੁਲ, ਬਾਅਦ ਘੱਟ ਹੋ ਹੀ ਜਾਂਦੀ ਉਹ ਚੀਜ਼ ਹਨਾ, ਚੀਜ਼ ਲੱਗਣੀ ਚਾਹੀਦੀ ਆ।
ਦਿਲ ਨੂੰ ਚੀਜ਼ ਲੱਗਣੀ ਚਾਹੀਦੀ ਹੈ। ਹਾਂ,
ਲੈ ਮਿੱਤਰਾ ਦੂਰੋਂ ਦਿਖਾ ਦੇ ਟਰੈਕਟਰ, ਦੇਖ ਸਕਦਾ ਕੋਕਾ ਪੀਸ ਟਰੈਕਟਰ ਇਹ। 3,20,000 ਦਾ ਦੇ ਦੇਣਾ ਆਪਾਂ ਲਾਸਟ ਹੈ।
3 ਲੱਖ 20 ਦਾ ਦੇ ਦਿਆਂਗੇ ਅੱਜ ਅਸੀਂ।
ਠੀਕ ਆ, ਯਾਨੀ ਕਿ 40 ਡਿਮਾਂਡ ਕਰਦੇ ਆ, ਅਸੈਸਰੀ ਲੱਗੀ ਆ ਨਾ।
ਇੰਨੀ ਸੈਂਸਰੀ 50,000 ਰੁਪਏ ਦੀ ਤੇ ਸੈਂਸਰੀ ਆ ਭਰਾ, ਉੱਤੇ ਬੰਪਰ ਵੱਡਾ ਲਾ ਲਾ, ਉੱਤੇ ਸਮਾਨ ਸਮੂਨ ਸਭ ਕੁਝ ਦੇਖੀਏ ਤਾਂ।
ਹਾਂ, ਲਾਈਟਿੰਗ ਲੂਟਿੰਗ ਐਨ ਪੂਰੀ ਗੱਲਬਾਤ ਬਣਾਈ ਵੀ ਆ, ਯਾਨੀ ਕਿ ਹੈ
ਹਾਂ, 3.25, 3.5 ਦੇ ਘੇਰੇ 'ਚ ਤਾਂ ਆਮ ਟਰੈਕਟਰ ਇਹ ਸਿੰਪਲ ਵਿਕ ਜਾਂਦਾ ਜੀ, ਤੇ ਕੁਛ ਲੱਗਾ ਕੁਛ ਨਹੀਂਗਾ।
ਸਿੰਪਲ ਵਿਕ ਜਾਂਦਾ। ਬਿਲਕੁਲ ਬਿਲਕੁਲ।
ਹਾਂ,
ਠੀਕ ਆ, 9 ਮਾਡਲ ਆ, 340 ਡਿਮਾਂਡ ਕਰਦੇ, 320 ਦਾ ਦੇ ਦਾਂਗੇ ਲਾਸਟ ਵਿੱਚ, ਥੋੜਾ ਮੋਟਾ ਮਾਨਤਾਨ ਹੋ ਜਾਊਗਾ, ਮੌਕੇ ਤੇ ਹੋ ਜੂ ਹਨਾ।
340, 3.20 ਦਾ ਦੇ ਦਾਂਗੇ, ਥੋੜਾ ਬਹੁਤਾ ਮਾਨਤਨ ਮੌਕੇ ਦਾ ਕੋਈ ਚੱਕਰ ਨਹੀਂ ਪਏਗਾ। ਹਾਂ, ਬਾਕੀ ਚਿੱਪ ਵਾਲੀ ਆਰਸੀ ਇਹਦੀ ਤੇ ਆਧਾਰ ਕਾਰਡ ਵਗੈਰਾ ਸਭ ਕੁਝ ਨਾਲ ਨਾਲ ਆ ਵੀਰੇ ਨਾਲ।
ਠੀਕ ਆ, ਹਾਂ ਉਹ ਸਾਰਾ ਕੁਝ ਨਾਲ ਹਨਾ। ਤੇ ਆ ਜਾ ਮਿੱਤਰ ਇੱਧਰ, ਆ ਸਵਰਾਜ ਵੀਰੇ 855।
ਸਵਰਾਜ ਅੱਜ 855 ਵੀਰੇ ਚੈੱਕ ਕਰਾ ਕਰਾਂ, 96 ਮਾਡਲ।
ਲੈ ਟਰੈਕਟਰ 96 ਮਾਡਲ ਹੈ।
ਹਾਂਜੀ ਹਾਂਜੀ ਬਾਈ, ਇਹ ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਓਕੇ ਆ ਵੀਰੇ।
ਠੀਕ ਆ, ਓਕੇ। ਪੰਜਾਬ ਨੰਬਰ ਟਰੈਕਟਰ ਹਨਾ, ਇੰਜਨ ਗੇਅਰ ਦਾ ਓਕੇ ਆ ਜਮਾ ਹਨਾ।
ਐਮਆਰਐਫ ਦੇ ਟਾਇਰ ਬੈਕ ਹੈਗੇ 60 ਕੁ ਪੈਸੇ,
ਅੱਛਾ, ਆਹ 60 ਕੁ ਪੈਸੇ MRF ਦੇ ਕੰਪਨੀ ਦੇ ਟਾਇਰ ਹੈ,
ਮੂਹਰਲੇ 90 ਕੁ ਪੈਸੇ ਕੰਪਨੀ ਦੇ ਵੀਰੇ, ਐਮਆਰਐਫ ਦੇ ਚਾਰੇ ਐਮਆਰਐਫ ਦੇ ਟਾਇਰ, ਨਵੀਂ ਬੈਟਰੀ ਆ, ਸਾਰਾ ਰੀਜਨਲ ਆ ਬਈ, ਕੋਈ ਕਲਮ ਨਹੀਂ ਲੱਗੀ ਟਰੈਕਟਰ ਤੇ।
ਅਗਲੇ ਟਾਇਰ ਵੀ ਵਧੀਆ ਪਏ ਹਨ। ਠੀਕ ਆ, ਬਾਕੀ ਬਾਡੀ ਲਾਈਨ ਇਹ ਓਰੀਜਨਲ ਹੀ ਹੈ ਵੀਰੇ? ਅੱਛਾ, ਸਾਰਾ ਓਰੀਜਨਲ ਹੈ।
ਹਾਂ,
ਲੈ ਮਿੱਤਰਾ ਦਿਖਾ ਦੇ ਤਾਂ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂਗਾ। ਟਰੈਕਟਰ ਦਿਖਾ, ਦਿਖਾ ਕੱਲੀ ਕੱਲੀ ਚੀਜ਼ ਹੈ।
ਕੋਈ ਮਾਸਾ ਵੀ ਚੈੱਕ ਕਰ ਲੈ, ਟਰੈਕਟਰ ਖੜਾ ਹੈ,
ਇਧਰ ਪੈਰ ਪੂਰ ਦਾਮ ਦਿਖਾ, ਕਿਸੇ ਪਾਸੇ ਕੋਈ ਗਲਿਆ ਛੜਿਆ ਨਹੀਂ, ਟਰੈਕਟਰ ਓਰੀਜਨਲ ਆ।
ਟਰੈਕਟਰ ਸਾਫ ਸੁਥਰਾ ਵੀਰੇ ਪੂਰਾ, ਡਬਲ ਕਲੱਚ, ਰੇਸ ਰੀਜਨਲ ਆ।
ਠੀਕ ਆ ਠੀਕ ਆ, ਸੇਚਰ ਓਰੀਜਨਲ ਆ, ਡਬਲ ਕਲਚ ਹੈ।
ਹਾਂ, ਰੀਨਲ ਚੀਜ਼ ਹੋਇਆ।
ਲੈ ਮਿੱਤਰਾ ਇੱਧਰ ਬੈਕ ਸਾਈਡ ਵੀ ਦਿਖਾ ਦੇ, ਰੈਮ ਰੂਮ ਅੰਦਰੋਂ ਦਿਖਾ। ਲਓ ਮਿੱਤਰੋ, ਕਿਸੇ ਪਾਸੇ ਕੋਈ ਗਲਿਆ ਸੜਿਆ ਨਹੀਂ, ਟਰੈਕਟਰ ਦੇਖ ਸਕਦੇ ਤੁਸੀਂ ਸਵਰਾਜ 855। ਤੇ ਕਿੰਨਾ ਮਾਡਲ ਵੀਰੇ ਇਹ ਜੰਟੇ?
ਇਹ ਮਾਡਲ ਹੈਗਾ ਵੀਰੇ 96, 1996 ਮਾਡਲ ਆ ਤੇ ਡਿਮਾਂਡ ਕਰਦੇ ਇਹਦੀ 1.5 ਲੱਖ ਰੁਪਏ।
96 ਮਾਡਲ। ਠੀਕ ਆ, 1.5 ਲੱਖ ਰੁਪਏ।
1.5 ਲੱਖ, 25,000 ਇਹ ਚੋਂ ਛੂਟ ਛੱਡ ਦੇ ਯਾਰ।
ਠੀਕ ਆ, 1.25 ਦਾ ਦੇ ਦੇਣਾ,
ਹਾਂ, ਪੱਕਾ ਹੀ ਦੇ ਦਾਂਗੇ, ਵੇਚਣ ਵਾਲਾ 1,25,000 ਦਾ ਦੇ ਦਾਂਗੇ।
1.25 ਦਾ ਦੇ ਦੇ।
1.25, ਪੰਜਾਬ ਨੰਬਰ ਫੁੱਲ ਜਾਏਗਾ ਵੀਰੇ।
ਰੇਟ ਬਹੁਤ ਜ਼ਿਆਦਾ ਰੱਖਤਾ ਹੈ।
1,25,000 ਦਾ ਟਰੈਕਟਰ ਮਿੱਤਰੋ, ਆਹ ਦੇਖ ਸਕਦੇ, ਆਹ ਟਰੈਕਟਰ ਲਿਆ ਸਕਦੇ ਨਹੀਂ ਦੇਣਾ ਬਿਲਕੁਲ।
25 ਆ ਤਾਂ ਡਬਲ ਕਲੱਚ ਟਰੈਕਟਰ ਆ, 735 ਵੀ ਨਹੀਂ ਦੇਣਾ ਕੋਈ ਚੰਗਾ ਕਿਸੇ ਨੇ, ਠੀਕ ਹੈ ਨਾ। MRF ਦੇ ਟਾਇਰ ਆ ਚਾਰੇ ਹੀ, ਤੇ ਚਾਰੇ ਟਾਇਰ ਵਧੀਆ, ਮੂਹਰਲੇ ਦਾ 90 ਪੈਸੇ ਆ, ਮਗਲੇ 60 ਪੈਸੇ ਆ ਕੰਪਨੀ ਦੇ।
ਹਾਂ, ਚਾਰੇ ਕੰਪਨੀ ਦੇ ਟਾਇਰ ਆ। ਲਓ ਮਿੱਤਰੋ, ਦੇ ਸਕਦਾ 25,000 ਰੁਪਏ ਬਾਈ ਜੰਟੇ ਨੇ ਇਹਦੇ ਵਿੱਚੋਂ ਛੱਡਤਾ। ਤੇ ਅੱਗੇ ਵੀ ਫਾਰਮ ਟਰੈਕ ਆਹ ਖੜਾ 60।
ਅੱਗੇ ਆ ਗਿਆ 60 ਫਾਰਮ ਵੀਰੇ, 99 ਮਾਡਲ ਆ, 1999 ਮਾਡਲ ਆ, 1999, ਹਾਂਜੀ।
ਆਹ ਵੀ ਲਸ਼ਕੋਰਾ ਹੀ ਮਾਰਦਾ ਟਰੈਕਟਰ ਹੈ। ਅੱਛਾ, ਇਹ 99 ਮਾਡਲ। ਠੀਕ ਆ, ਠੀਕ ਆ।
ਆਨਲਾਈਨ ਬੋਲਦਾ, ਚਿੱਪ ਵਾਲੀ ਕਾਪੀ ਚੰਡੀਗੜ੍ਹ ਵਾਲੀ, ਨੀਲੇ ਕਾਰਡ ਵਾਲੀ, ਹਾਂਜੀ।
ਆਨਲਾਈਨ ਬੋਲਦਾ, ਚੰਡੀਗੜ੍ਹ ਵਾਲੀ। ਓਕੇ, ਠੀਕ ਆ ਵੀਰੇ,
ਤੇ ਟਰੈਕਟਰ ਚੈੱਕ ਕਰਾ,
ਚੈੱਕ ਕਰਵਾ, ਵਾਡੀ ਲਾਈਨ ਦਾ ਦਿਖਾ ਮਿੱਤਰਾ, ਕੱਲੀ ਕੱਲੀ ਚੀਜ਼ ਦਿਖਾ। ਤੇ ਆਹ ਪੂਰਾ ਹੀ ਆ ਹੈ।
ਪੂਰਾ ਹੀ ਆ ਥੱਲੇ ਟਰੈਕਟਰ ਖਰਾ ਨਾਲ ਦਾ ਟਰੈਕਟਰ ਦਾ ਸਭ ਕੁ ਮਗਰਾੜ ਮਗਰੂੜ ਨਾਲ ਦੇ ਵੀਰੇ, ਮਗਰਾੜ ਨਾਲ ਦੇ ਆ।
ਅੱਛਾ, ਮਗਰਾੜ ਸਾਰਾ ਕੁਝ ਨਾਲ ਦਾ ਹੀ ਕਹਿਣ ਦਾ ਮਤਲਬ ਆ।
ਸੀਟ ਬਿਲਕੁਲ ਨਵੀਂ ਆ, ਛਤਰੀ ਨਵੀਂ ਆ ਇਹਦੀ, ਸਟਿੱਕਰ ਵੀ ਸਾਰਾ ਕੁਝ ਕੰਪਨੀ ਦਾ ਹੀ ਹੈ।
ਤਾਂ ਸਟਿੱਕਰ ਸੁੱਕਰ ਉਵੇਂ ਪਏ ਆ, ਉਵੇਂ ਪਏ ਆ ਹਨਾ।
ਹਾਂ, ਬੈਟਰੀ ਬਿਲਕੁਲ ਨਵੀਂ ਆ ਵੀਰੇ ਇਹਦੀ, ਠੀਕ ਆ।
ਲੈ ਮਿੱਤਰਾ, ਹਾਂ, ਆ ਹੁੱਕ ਬਹੁਤ ਹੈਵੀ ਬਈ।
ਸਰਵਿਸ ਵੀ ਜਮਾਂ ਨਵੀਂ ਕਰਾਈ। ਇਹ ਵੀਰੇ ਜਿਹੜੀ ਕਪੂਰਥਲੇ ਵਾਲੇ ਨਾ ਇੱਧਰ ਗੰਨੇ ਦਾ ਕੰਮ ਲੈਂਦੇ, ਇਹ ਪਾਉਂਦੇ ਮੇਰੇ ਵੀਰੇ ਇਹੀ।
ਹਾਂ, ਆ ਤਾਂ ਸਿਰਾ ਹੀ ਕਰਾਇਆ ਪਿਆ ਹੈ।
ਹਾਂ, ਇੱਧਰਲਾ ਏਰੀਆ ਨਾ ਜਿਹੜਾ ਗੰਨਿਆਂ ਢੋਣ ਦਾ ਕੰਮ ਲੈਂਦਾ, ਇਹ ਹੁੱਕ ਜ਼ਿਆਦਾ ਇਹੀ ਵਰਤਦੇ ਆ।
ਹਾਂ ਹਾਂ ਹਾਂ, ਇਹੀ ਵਰਤਦੇ ਹਨਾ।
ਹਾਂ, ਬਾਕੀ ਟਰੈਕਟਰ ਦੇ ਗੁੱਡੀਅਰ ਦੇ ਟਾਇਰ ਚਾਰੇ ਚਾਰੇ ਅੱਧੇ ਟਾਇਰ ਗੁੱਡੀਅਰ ਲਓ।
ਤੇ ਆਹ ਗੁੱਡੀਅਰ ਦੇ ਟਾਇਰ ਆ, ਕੰਪਨੀ ਦੇ ਟਾਇਰ ਆ। ਠੀਕ ਆ। ਬਾਕੀ ਰੈਮ ਰੂਮ ਬਹੁਤ ਸਾਫ਼ ਪਿਆ ਹਨਾ।
ਹਾਂ, ਪੂਰਾ ਸਾਫ ਵੀਰੇ,
ਆਹ ਮਗਰਾੜ ਮਗਰੂੜ ਦਿਖਾ ਦੇ ਮੈਂ ਤਾਂ, ਟਰੈਕਟਰ ਬਹੁਤ ਸੋਹਣਾ ਹੈ ਵੀ ਵੀਰੇ ਹੈ, ਸੁਨੱਖਾ ਟਰੈਕਟਰ ਪਿਆ ਹੈ।
ਪੂਰਾ ਸਾਫ ਸੁਥਰਾ ਟਰੈਕਟਰ। ਬਾਕੀ ਆ ਸੀਟ ਵੀ ਹਾਲੈਂਡ ਵਾਲੀ ਵੱਡੀ ਲੱਗੀ ਹੋਈ ਆ ਉੱਤੇ।
ਅੱਛਾ, ਆਹ ਸੀਟ ਹਾਲੈਂਡ ਵਾਲੀ ਆ, ਜਮਾਂ ਨਵੀਂ ਹੈ, ਕਾਗਜ਼ ਵੀ ਉਵੇਂ ਹੀ ਆ।
ਹਾਂ, ਹਾਲੈਂਡ ਵਾਲੀ ਨਵੀਂ ਜਮਾਂ। ਹਾਂ, ਕਾਗਜ਼ ਲਾਹੇ ਹੀ ਨਹੀਂ ਆਏ ਤਾਂ ਉਵੇਂ ਨਵੀਂ ਆ ਵੀ।
ਲਓ ਮਿੱਤਰੋ, ਕਾਗਜ਼ ਵੀ ਉਵੇਂ ਪਿਆ, ਹਾਲੈਂਡ ਵਾਲੀ ਸੀਟ ਹੈ।
ਐਂ ਵੀਰੇ ਕਿਸੇ ਪਾਸੋਂ ਕਮੀ ਨਹੀਂ ਵੀ, ਕੋਈ ਗਲਿਆ ਨਹੀਂ, ਕੋਈ ਕੁਛ ਨਹੀਂ।
ਹਾਂ,
ਬਾਕੀ ਐਂ ਟਰੈਕਟਰ ਚੀਜ਼ ਚੰਗੀ ਆ।
ਕੰਫਰਟੇਬਲ ਆ ਚੀਜ਼ ਮਤਲਬ ਹਨਾ, ਰਿਲੈਕਸ ਹੋ ਕੇ ਬੰਦਾ ਬਹਿ ਸਕਦਾ, ਲਾਉਂਦਾ
ਹਾਂ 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 ਯਾਰ, 10,000 ਸ਼ੌਂਕੀ ਆ ਬੰਦਾ ਹੀ ਪੈਸੇ ਲਾਉਂਦਾ ਨਹੀਂ। ਆਨਲਾਈਨ ਕਰਾਉਣ ਤੇ 30-35 ਹਜ਼ਾਰ ਰੁਪਇਆ ਟਰੈਕਟਰ ਤੇ ਖਰਚਾ ਆਉਂਦਾ ਇਹਦੇ ਤੇ, ਚੈੱਪ ਵਾਲੀ ਕਾਪੀ ਬਣਾਉਣ ਤੇ।
ਆਉਂਦਾ ਆਉਂਦਾ ਬਿਲਕੁਲ।
ਤੇ ਬਾਈ ਇਹਦੀ ਬਣਾਈ ਵੀ ਹੈ, ਆਹ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਨਾਮ ਵੀ ਹੋ ਜੂ ਜਾ ਕੇ।
ਇਹਦੀ ਬਣਾਈ। ਠੀਕ ਆ,
ਹਾਂ, ਜੇ ਕਿਸੇ ਨੇ ਕਰਾਉਣਾ ਜਾ ਕੇ ਨਾਮ ਵੀ ਹੋ ਜੂਗਾ।
ਜਾ ਕੇ ਨਾ ਵੀ ਹੋ ਜੂ।
ਹਾਂ, ਆਪਦਾ ਆਨਲਾਈਨ ਚੈੱਕ ਵੀ ਕਰ ਸਕਦਾ ਬੰਦਾ,
ਹਾਂ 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 ਹਾਂ, ਬਿਲਕੁਲ।
ਕਿਸੇ ਪਾਸੋਂ ਕੋਈ ਕਮੀ ਨਹੀਂ ਇਹਦੇ 'ਚ ਬਾਈ ਯਾਰ।
ਜਾਣੀ ਕਿ ਗੱਲਬਾਤ ਆ ਪੂਰੀ ਹੈ। ਹਿੱਸਾ ਬਹੁਤ ਸੋਹਣਾ ਪਿਆ ਟਰੈਕਟਰ ਦਾ, ਉਹ ਕਵਾਂਗੇ।
ਚੀਜ਼ ਆ ਜਿਹੜੀ ਚੀਜ਼ ਹੋਊਗੀ ਜੱਸੀ ਕਵਾਂਗੇ, ਜੇ ਆਪਾਂ ਉਹ ਕਹਿੰਦੇ ਨਹੀਂ। ਆਵੇ ਲਾ, ਆਇਲ ਵਗੈਰਾ ਵੀ ਨਵਾਂ ਜਮਾਂ ਟਰੈਕਟਰ,
ਅੱਛਾ, ਠੀਕ ਆ, ਓਕੇ।
ਲੈ ਜਮਾਂ ਨਵਾਂ।
ਆ ਵੀ ਨਵਾਂ ਹੀ ਆ, ਲੈ ਮਿੱਤਰਾ,
ਬੰਦੇ ਦੇ ਪੈਸੇ ਲਾਏ ਆ ਟਰੈਕਟਰ ਤੇ।
ਰੁਪਈਏ ਲਾਏ ਹੈ।
ਹਾਂ, ਜ਼ਿਮੀਂਦਾਰ ਨੇ ਪੈਸੇ ਚੰਗੇ ਲਾਏ ਤੇ।
ਹਾਂ, ਟਰੈਕਟਰ ਬਹੁਤ ਸੋਹਣਾ ਪਿਆ ਵੀਰੇ।
ਬਾਕੀ ਪੰਪਰ ਬੁੰਪਰ ਵੱਡਾ ਲੱਗਾ, ਅੰਦਰੋਂ ਚੈੱਕ ਕਰਾ ਦੇ, ਉਵੇਂ ਹੀ ਪਿਆ ਯਾਰ ਹਜੇ, ਉਵੇਂ ਕੋਰਾ ਹੀ ਪਿਆ ਟਰੈਕਟਰ, ਨਾਲ ਦੇ ਸਟਿੱਕਰ ਵੀ ਨਾਲ ਦੇ ਆ ਦੇ।
ਆਹ ਦਿਖਾ, ਆਹ ਦੇਖ ਸਕਦਾ ਮਿੱਤਰ, ਆਹ ਨਾਲ ਦੇ ਸਟਿੱਕਰ ਸੁੱਕਰ ਹੈ।
ਹਾਂਜੀ ਹਾਂਜੀ ਵੀਰੇ, ਸਾਹਮਣੇ ਚੈੱਕ ਕਰਾ ਦੇ ਸਾਰਾ।
ਲਓ ਮਿੱਤਰੋ, ਸਾਰਾ ਓਰੀਜਨਲ ਟਰੈਕਟਰ ਦੇਖ ਸਕਦੇ ਤੁਸੀਂ। ਐਨ ਚਾਰੇ ਪਾਸੇ ਨਿਗਾਹ ਮਰਵਾ ਦੇ, ਦੂਰੋਂ ਵੀ ਦਿਖਾ ਦੇ।
ਖਰਾ ਟਰੈਕਟਰ ਆ, ਖਰਾ ਪੂਰਾ।
ਹਾਂ, ਖਰਾ ਪੂਰਾ ਹੈ। ਠੀਕ ਆ।
ਨਾਲੇ 60 ਦੀ ਮੰਗ ਆ।
ਤੇ
ਅੱਗੇ ਆਪਾਂ ਉਦੋਂ ਵੀਡੀਓ ਪਾਈ ਸੀ ਵੀਡੀਓ 1 ਘੰਟੇ ਬਾਅਦ ਟਰੈਕਟਰ ਵੇਚਤਾ ਜੀ ਮੈਂ। 1 ਘੰਟੇ ਬਾਅਦ।
1 ਘੰਟੇ ਬਾਅਦ।
ਹਾਂ, ਵੀਡੀਓ ਪਾਉਣ ਤੇ 1 ਘੰਟੇ 'ਚ ਹੀ ਟਰੈਕਟਰ ਵੇਚ ਗਿਆ ਤਾਂ ਜੀ।
ਇਹ 60।
60 ਦੂਜਾ ਜਿਹੜਾ ਆਪਾਂ ਪਹਿਲਾਂ ਅੱਜ 4-5 ਦਿਨ ਹੋਏ ਟਰੈਕਟਰ ਪਹਿਲਾਂ ਵੇਚੇ ਨੂੰ।
ਜਿਹਦੀ ਗੱਲ ਕਰਦੇ ਸੀਗੇ। ਹਾਂ, ਠੀਕ ਆ, ਠੀਕ ਆ।
ਤੇ ਨਾ ਆਨਲਾਈਨ ਨਹੀਂ ਬੋਲਦਾ ਸੀ, ਕੁਛ ਨਹੀਂ ਸੀਗਾ।
ਅੱਛਾ।
ਤੇ ਆਹ ਟਰੈਕਟਰ ਆਨਲਾਈਨ ਬੋਲਦਾ, ਚਿੱਪ ਵਾਲੀ ਕਾਪੀ ਆ, ਨੀਲੇ ਕਾਰਡ ਵਾਲੀ, ਚੰਡੀਗੜ੍ਹ ਵਾਲੀ।
ਚੰਡੀਗੜ੍ਹ ਵਾਲੀ।
ਹਾਂ, ਇੰਜਨ ਗੇਅਰ ਓਕੇ ਆ।
ਇੰਜਨ ਗੇਅਰ ਤਾਂ ਬਿਲਕੁਲ ਓਕੇ ਆ, ਯਾਨੀ ਕਿ ਵਾਹ ਕੇ ਚੈੱਕ ਕਰਕੇ ਲਿਆ ਸਕਦਾ। ਤਸੱਲੀ ਕਰਕੇ, ਹਨਾ? ਠੀਕ ਆ। ਕਿੰਨਾ ਮਾਡਲ ਆ ਵੀਰੇ ਇਹ ਜੰਟੇ?
ਇਹ 99, 1999।
99 ਮਾਡਲ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਕਰਦਾ ਇਹਦੀ, ਵੇਚਣ ਵਾਲੀ ਡਿਮਾਂਡ ਤਾਂ ਵੀਰੇ 1 ਲੱਖ ਤੇ ਹੈਗੀ ਇਹਦੀ 75,000।
1.75?
ਹਾਂਜੀ।
ਕਿੱਥੋਂ ਤੱਕ ਛੱਡ?
10,000 ਦਾ ਮਾਨ।
10,000 ਰੁਪਏ।
10,000।
1.65 ਦਾ ਦੇ ਦੇ।
1.65 ਦਾ ਦੇ ਦੇ।
ਲਓ ਮਿੱਤਰੋ, 1.65 ਦਾ।
30,000 ਦਾ ਤਾਂ ਆਨਲਾਈਨ ਸਿਸਟਮ ਹੀ ਬੋਲਦਾ।
ਹਾਂ।
ਠੀਕ ਹੈ ਨਾ, ਜਿਹੜੀ ਆਉਂਦੀਆਂ ਸੈਂਸਰੀਆਂ ਗੱਲ ਉਹ ਵੱਖਰੀ।
ਬਿਲਕੁਲ, ਬਿਲਕੁਲ।
ਤੇ ਨਹੀਂ 60 ਕੋਈ ਦੇ ਦੇ, ਆਨਲਾਈਨ ਟਰੈਕਟਰ ਹੀ ਨਹੀਂ ਹੈਗੇ ਬਾਜ਼ਾਰ ਦੇ ਵਿੱਚ।
ਹਾਂ, ਬਾਕੀ ਟਰੈਕਟਰ ਵੀਰੇ ਬਹੁਤ ਸਾਫ਼ ਪਿਆ।
ਹਾਂ, ਟਰੈਕਟਰ ਸਾਫ਼ ਸੁਥਰਾ ਪਿਆ ਸਾਰਾ, ਰੀਜਨਲ ਆ ਬਾਈ, ਉਹ ਜੀ ਗੱਲ ਨਹੀਂ। ਟਰੈਕਟਰ ਜਿਹੜੀ ਚੀਜ਼ ਤੇ ਬਾਡੀ ਬੂਡੀ ਚੈੱਕ ਕਰਾ ਦੇ, ਸਾਰੀ ਰੀਜਨਲ।
ਆਪਦਾ ਤਸੱਲੀ ਨਾਲ ਲਿਆ ਸਕਦਾ ਕੋਈ ਵੀ ਭਰਾ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ, ਆਪਾਂ ਕੱਲੀ ਕੱਲੀ ਚੀਜ਼ ਦਿਖਾ ਦਿੱਤੀ ਲਓ ਮਿੱਤਰੋ, 1.75 ਬਾਈ ਡਿਮਾਂਡ ਕਰਦਾ।
ਸਟਿੱਕਰ ਤੱਕ ਨਾਲ ਦੇ ਆ ਟਰੈਕਟਰ ਦੇ। ਕੱਲੀ ਚੀਜ਼ ਵੀਰੇ ਨੂੰ। 2250 ਟਰੈਕਟਰ ਤੇ ਸਰਵਿਸ ਤੇ ਲੱਗ ਜਾਂਦਾ। ਹਾਂ। ਸਰਵਿਸ ਤੱਕ ਵੀ ਨਵੀਂ ਆ ਜਮਾਂ।
ਸਰਵਿਸ ਵੀ ਨਵੀਂ ਆ।
ਹਾਂਜੀ, ਹਾਂਜੀ।
ਬਾਕੀ ਆਪਾਂ ਸਾਰਾ ਕੁਝ ਚੈੱਕ ਕਰਵਾਤਾ।
ਬਈ ਯਾਰ, ਰੇਸ ਨੂੰ ਚੈੱਕ ਕਰਾ ਲਾ, ਤੇਰੇ ਸਾਹਮਣੇ ਹੀ ਆ ਟਰੈਕਟਰ, ਜੇ ਕਿਸੇ ਨੇ ਰੁਪਈਏ ਲਾਏ ਆ ਤਾਂ ਤਾਂ ਹੀ।
ਲੈ ਮਿੱਤਰਾ। ਰੁਪਈਏ ਲਾਏ ਆ ਚੰਗੇ ਹੈ।
ਹਾਂਜੀ।
ਠੀਕ ਆ, ਯਾਨੀ ਕਿ 1.65 ਦਾ ਦੇ ਦਾਂਗੇ ਆਪਾਂ।
1.65 ਦਾ ਦੇ ਦਾਂਗੇ।
1.75 ਡਿਮਾਂਡ ਕਰਦਾ, 10,000 ਰੁਪਏ ਆਪਾਂ ਪਹਿਲਾਂ ਹੀ ਛੱਡਤਾ।
10,000 ਮਾਨ ਆ ਜੀ।
ਠੀਕ ਆ।
ਹਾਂਜੀ।
ਲਓ ਵੀ ਮਿੱਤਰੋ, ਟਰੈਕਟਰ ਤੇ ਦੇ ਸਕਦੇ, ਨਿਗਾਹ ਮਰਵਾ ਦੇ ਸਾਰਿਆਂ ਤੇ ਇੱਕ ਵਾਰੀ ਦੇ ਸਕਦੇ ਹੋ। ਸਾਰੇ ਟਰੈਕਟਰ ਐਨ ਕੋਕਾ ਪੀਸ ਆ, ਕੋਈ ਛੱਡਣ ਵਾਲਾ ਟਰੈਕਟਰ ਨਹੀਂ ਬਾਈ ਜੰਟੇ ਕੋਲੇ। ਪਿੰਡ ਲੋਹਾਰੇ ਦੇ ਵਿੱਚ ਖੜ੍ਹਿਆ ਜੀ, ਬਾਬਾ ਦਾਮੂ ਸ਼ਾਹ ਵਾਲਾ ਲੋਹਾਰਾ, ਜ਼ਿਲ੍ਹਾ ਮੋਗਾ ਪੈ ਜਾਂਦਾ ਇਹਨੂੰ। ਤੇ ਬਾਕੀ ਬਾਈ ਤੋਂ ਆਪਾਂ ਨੰਬਰ ਲੈਣਾ। ਕੀ ਹਾਲ ਬਾਈ, ਨੰਬਰ ਦੇ ਦਿਓ।
ਨੰਬਰ ਆਪਣਾ ਵੀਰੇ 9501356301, 9501356301। ਪਿੰਡ ਲੁਹਾਰਾ, ਅੰਮ੍ਰਿਤਸਰ ਰੋਡ ਤੇ ਆਪਣਾ ਪਿੰਡ ਹੈ, ਬਾਬੇ ਦਾਮੂ ਸ਼ਾਹ ਵਾਲਾ ਰਹਿ ਜਾਂਦਾ।
ਬਾਬੇ ਦਾਮੂ ਸ਼ਾਹ ਵਾਲਾ, ਹਨਾ?
ਹਾਂਜੀ ਵੀਰੇ।
ਠੀਕ ਆ।
ਮੋਗੇ ਤੋਂ ਹੈਗਾ ਆਪਣਾ 5-6 ਕਿਲੋਮੀਟਰ ਤੇ।
5-6 ਕਿਲੋਮੀਟਰ।
ਹਾਂਜੀ
ਹਾਂ, ਬਾਕੀ ਡਿਸਕਾਊਂਟ ਆਪਾਂ ਪਹਿਲਾਂ ਹੀ ਦਿੱਤਾ।
ਬਾਈ ਯਾਰ, ਕੋਈ ਵੀ ਆਊਗਾ, ਮਾਣ ਤਾਣ ਕਰਕੇ ਦੇਵਾਂਗੇ।
ਉਹ ਕਹਿਣ ਦੀ ਲੋੜ ਨਹੀਂ। ਲਓ।
ਗੱਲ ਹੀ ਕੋਈ ਨਹੀਂ, ਇਹ ਨਹੀਂ ਗੱਲ। ਜਿਹੜਾ ਮੇਰੇ ਕੋਲ ਅੱਗੇ ਕਿੰਨੇ ਤੂੰ ਹੁਣ ਟਰੈਕਟਰ ਜੱਸੀ ਤੂੰ ਹੀ ਵੇਚਦਾ ਵੀਡੀਓ।
ਹਾਂ ਹਾਂ, ਬਿਲਕੁਲ ਵੀਰੇ।
ਤੇ ਹਫ਼ਤੇ ਬਾਅਦ ਆਪਣਾ ਮਾਲ ਚੇਂਜ ਕਿਉਂ ਹੁੰਦਾ ਨਾ।
ਚੇਂਜ ਹੁੰਦਾ ਹੀ ਆ।
ਜੇ ਇਹੀ ਚੀਜ਼ ਹੁੰਦੀ ਆ ਵੀ ਜਦੋਂ ਕੋਈ ਗਾਹਕ ਆਉਂਦਾ, ਉਹਨੂੰ ਖੁਸ਼ ਕਰਕੇ ਤੋਰੀਦਾ।
ਖੁਸ਼ ਕਰਕੇ
ਟਰੈਕਟਰ ਪਸੰਦ ਆ ਗਿਆ ਨਾ ਅਗਲੇ ਦੇ, ਰੇਟ ਦਾ ਕੋਈ ਚੱਕਰ ਨਹੀਂ, ਉਨੀ ਇੱਕੀ ਹੋ ਜਾਂਦਾ।
ਉਹ ਤਾਂ ਉਨੀ ਇੱਕੀ ਊਚ ਨੀਚ ਮਾੜੀ ਮੋਟੀ ਹੋ ਹੀ ਜਾਂਦੀ ਆ।
ਉਹਦੀ ਕੋਈ ਦਿੱਕਤ ਨਹੀਂ।
ਹਾਂ, ਜਾਣੀ ਕਿ ਆਪਣੇ ਕੋਲ ਖੁਸ਼ ਹੋ ਕੇ ਜਾਂਦਾ ਜਿਹੜਾ ਵੀ ਬੰਦਾ ਜਾਂਦਾ।
ਆਪਣਾ ਟਰੈਕਟਰ ਇੰਜਨ ਗੇਅਰ ਦੇ ਖਰੇ ਹੋਣਗੇ, ਰੇਟ ਜਾਇਜ਼ ਹੋਊਗਾ।
ਰੇਟ ਜਾਇਜ਼ ਹੋਊਗਾ।
ਠੀਕ ਆ ਨਾ?
ਠੀਕ ਆ।
ਇਹ ਚੀਜ਼ ਦਾ ਫਰਕ ਹੈ।
ਠੀਕ ਆ ਜੀ। ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿੱਤੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਧੰਨਵਾਦ।